ਦਿਨ ਪਹਿਲਾਂ ਦੀ ਗੱਲ ਹੈ, ਲਾਲਜੀਤ ਭੁੱਲਰ ਨੇ ਅਰਵਿੰਦ ਕੇਜਰੀਵਾਲ ਦੀ ਤੁਲਨਾ ਕਰ ਦਿੱਤੀ। ਪੰਥਕ ਸੀਟ ਤੋਂ ਤੁਸੀਂ ਲੜ ਰਹੇ ਹੋ, ਕਿ ਅਜਿਹਾ ਬਿਆਨ ਦੇਣ ਤੋਂ ਬਾਅਦ ਜਿਹੜੇ ਪੰਥਕ ਦੋ ਚਾਰ ਲੋਕ ਤੁਹਾਡੇ ਨਾਲ ਜੁੜੇ ਵੀ ਹੋਣਗੇ, ਉਹ ਵੀ ਛੱਡ ਕੇ ਚਲੇ ਜਾਣਗੇ?
ਔਰ ਗੁਰੂਆਂ ਪੀਰਾਂ ਨੂੰ ਨਹੀਂ ਵਿੱਚ ਲਿਆਉਣਾ ਚਾਹੀਦਾ।
Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ।
ਮੈਂ ਸਰਬਜੀਤ ਸਿੰਘ।
ਤਾਂ Satta Dangal ਦੇ ਵਿੱਚ ਗੱਲ ਕਰਾਂਗੇ ਪੀਐਮ ਮੋਦੀ ਦੀ ਪੰਜਾਬ ਫੇਰੀ ਦੀ ਵੀ ਤੇ ਇਸੇ ਦੇ ਨਾਲ ਕਾਂਗਰਸੀ ਆਗੂਆਂ ਵੱਲੋਂ ਦਿੱਤੇ ਗਏ ਬਿਆਨਾਂ ਦੀ ਵੀ, ਪਬਲਿਕ ਦਾ ਇੰਟਰਸਟ ਵੀ ਜਾਣਾਂਗੇ ਤੇ ਇਸੇ ਦੇ ਨਾਲ ਗਰਮੀ ਦਾ ਕਹਿਰ ਜੋ ਹੈ ਉਹਦੇ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਤਾਂ ਸਰਬਜੀਤ ਜੀ, ਸ਼ੁਰੂ ਕਰੀਏ ਫਿਰ ਅੱਜ ਦਾ ਪ੍ਰੋਗਰਾਮ।
ਬਿਲਕੁਲ ਜੀ, ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਜਿਸ ਤਰ੍ਹਾਂ ਤਾਪਮਾਨ ਹੋਰ ਵੱਧ ਗਿਆ ਤੇ ਉਸੇ ਉਸੇ ਤਰ੍ਹਾਂ ਹੋਰ ਸਿਆਸੀ ਤਾਪਮਾਨ ਵੀ ਵੱਧ ਚੁੱਕਿਆ ਹੋਇਆ ਹੈ।
ਅੱਛਾ ਸਰਬਜੀਤ ਜੀ, ਸੰਗਰੂਰ ਕਹਿੰਦੇ ਵੀ ਸੰਗਰੂਰ ਤਾਪਮਾਨ ਕੁਝ ਜ਼ਿਆਦਾ ਹੀ ਹੈ ਕਿਉਂਕਿ ਸੰਗਰੂਰ ਹੌਟ ਸੀਟ ਹੈ।
ਬਿਲਕੁਲ ਜੀ, ਕਾਫੀ ਹੌਟ ਸੀਟ ਹੈ। ਉੱਥੇ ਵੱਡੇ ਵੱਡੇ ਧੁਰੰਧਰ ਖੜੇ ਨੇ ਇਸ ਵਾਰ ਚਾਰੇ ਜਿਹੜੇ ਨੇ, ਸੁਖਪਾਲ ਖਹਿਰਾ ਹੈ, ਅਰਵਿੰਦ ਖੰਨਾ ਬੀਜੇਪੀ ਤੋਂ ਹੈ ਤੇ ਮੀਤ ਹੇਰ ਤਾਂ ਚਲੋ ਉਹਨਾਂ ਦਾ ਹੋਮ ਟਾਊਨ ਹੀ ਹੈਗਾ, ਉਹ ਹੈ, ਸਿਮਰਨਜੀਤ ਸਿੰਘ ਮਾਨ ਹੈ।
ਜੀ, ਸਿਮਰਨਜੀਤ ਸਿੰਘ ਮਾਨ ਨੇ ਬਿਲਕੁਲ
ਤੇ ਸੰਗਰੂਰ ਦਾ ਤਾਪਮਾਨ ਜਿਹੜਾ ਹੈਗਾ ਉਹ ਤਾਂ ਬਹੁਤ ਹੀ ਜ਼ਿਆਦਾ ਉਬਾਲੇ ਮਾਰ ਰਿਹਾ, ਓਵਰਹੀਟ ਹੋ ਰਿਹਾ।
ਉਬਾਲੇ ਮਾਰ ਰਿਹਾ। ਅੱਛਾ, ਪਰ ਇਹਦੇ ਵਿੱਚ ਸੋਚਣ ਦੀ ਗੱਲ ਇਹ ਹੈ ਕਿ ਸੰਗਰੂਰ ਦੀ ਜਨਤਾ ਕਿਹਨੂੰ ਖਿੜੇ ਮੱਥੇ ਐਕਸੈਪਟ ਕਰੂਗੀ?
ਬਿਲਕੁਲ ਜੀ, ਐਕਚੁਅਲੀ ਸੰਗਰੂਰ ਦਾ ਜਿਹੜਾ ਇਲਾਕਾ ਹੈ ਨਾ ਜੀ, ਉਹ ਬਹੁਤ ਜ਼ਿਆਦਾ ਫਾਰਮਰਸ ਦਾ ਗੜ੍ਹ ਹੈ।
ਖੇਤੀ ਪ੍ਰਧਾਨ ਤਾਂ ਹੈ ਹੀ ਹੈ
ਹੈ ਨਹੀਂ, ਪੰਜਾਬ ਵਿੱਚ ਸਭ ਤੋਂ ਜ਼ਿਆਦਾ ਪੈਦਾਵਾਰ ਵੀ ਉੱਥੇ ਹੀ ਹੁੰਦੀ ਹੈ ਵੀਟ ਤੇ ਪੈਡੀ ਦੀ ਜੀ।
ਜੀ। ਜੀ,
ਤੇ ਉੱਨੀ ਸੌ ਬਵੰਜਾ ਵਿੱਚ ਕਿਸਾਨਾਂ ਦਾ ਸਭ ਤੋਂ ਪਹਿਲਾ ਮੋਰਚਾ ਉੱਥੇ ਲੱਗਿਆ ਸੀ, ਮੁਜ਼ਾਰਾ ਮੋਰਚਾ ਜਿਹਨੂੰ ਕਹਿੰਦੇ ਸੀਗੇ, ਠੇਕੇਦਾਰੀ ਤੋਂ ਜ਼ਮੀਨ ਤੁੜਾਉਣ ਵਾਸਤੇ ਜੀ।
ਠੀਕ ਹੈ ਜੀ।
ਤੇ ਸੰਗਰੂਰ ਤੋਂ ਹਰ ਫਾਰਮਰ ਐਜੀਟੇਸ਼ਨ ਦੀ ਜਿਹੜੀ ਸ਼ੁਰੂਆਤ ਹੈ ਉੱਥੋਂ ਹੀ ਨਿਕਲੀਆਂ ਨੇ।
ਜਥੇਬੰਦੀਆਂ ਉੱਥੋਂ ਹੀ ਨਿਕਲੀਆਂ ਸਾਰੀਆਂ। ਹੂੰ
ਉਗਰਾਹਾਂ ਵੀ ਉੱਥੋਂ ਹੀ ਹੈ, ਜਿਹਨੇ ਡੇਢ ਲੱਖ ਫਾਰਮਰ ਉੱਥੋਂ ਹੀ ਸੰਗਰੂਰ ਤੋਂ ਲੈ ਕੇ ਗਏ ਸੀਗੇ।
ਜੀ ਜੀ
ਤੇ ਸੰਗਰੂਰ ਇੱਕ ਬਹੁਤ ਭਿਅੰਕਰ ਜਿਹਨੂੰ ਕਹਿੰਦੇ ਜਗ੍ਹਾ ਹੈ, ਬੜੀ ਹੈਵੀ ਵੇਟ ਜਗ੍ਹਾ ਹੈ ਫਾਰਮਰਸ ਦੀ ਜੀ।
ਹੂੰ ਔਰ ਸੰਗਰੂਰ ਨੇ ਵੱਖ-ਵੱਖ ਤਰ੍ਹਾਂ ਦੀ ਸਿਆਸਤ ਵੇਖੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਰਾਜ ਵੀ ਵੇਖਿਆ ਸੰਗਰੂਰ ਨੇ, ਸੰਗਰੂਰ ਨੇ ਕਾਂਗਰਸ ਨੂੰ ਵੀ ਮੌਕਾ ਦਿੱਤਾ ਤੇ ਸੰਗਰੂਰ ਨੇ ਭਗਵੰਤ ਮਾਨ ਨੂੰ ਵੀ ਮੌਕਾ ਦਿੱਤਾ ਤੇ ਉਸ ਤੋਂ ਬਾਅਦ ਭਗਵੰਤ ਮਾਨ ਮੁੱਖ ਮੰਤਰੀ ਜਦੋਂ ਬਣਦੇ ਆ ਤਾਂ ਸੰਗਰੂਰ ਹੋਰ ਵੀ ਹਿੱਟ ਹੋ ਜਾਂਦਾ, ਹਾਈਲਾਈਟ ਹੋ ਜਾਂਦਾ ਕਿ ਇੱਕ ਰੂਰਲ ਏਰੀਆ ਤੋਂ ਆਇਆ ਇੱਕ ਸ਼ਖਸ ਜੋ ਹੈ ਉਹ ਪੰਜਾਬ ਦਾ ਮੁੱਖ ਮੰਤਰੀ ਬਣਦਾ।
ਬਿਲਕੁਲ ਜੀ, ਬਿਲਕੁਲ ਜੀ, ਹਾਈਲਾਈਟ ਹੋ ਜਾਂਦਾ ਹੈ ਸ਼ਖਸ।
ਤੇ ਅੱਜ ਮੇਰੇ ਖਿਆਲ ਦੇ ਨਾਲ ਉਹਨਾਂ ਦੀ ਜ਼ੁਬਾਨ ਦਾ ਕੋਈ ਤੋੜ ਨਹੀਂ।
ਬਿਲਕੁਲ ਜੀ, ਬਿਲਕੁਲ ਜੀ। ਹੁਣ ਤੁਸੀਂ ਇਹ ਦੇਖ ਲਓ, ਬੈਕ ਟੂ ਬੈਕ ਭਗਵੰਤ ਮਾਨ ਦੀ ਵੀ ਕਿਕਲੀਆਂ ਦੋ ਸੁਪਰ ਹਿੱਟ ਹੋ ਗਈਆਂ ਨੇ
ਕਿੱਕਲੀ ਕਿੱਕਲੀ ਪਹਿਲਾਂ ਉਹਨਾਂ ਨੇ ਸੰਸਦ 'ਚ ਸੁਣਾਈ ਸੀ,
ਤੇ ਹੁਣ ਅੱਜ ਜਨਤਾ 'ਚ ਸੁਣਾਈ ਖੜ ਕੇ
ਹੁਣ ਜਨਤਾ 'ਚ ਸੁਣਾਈ। ਔਰ ਸੁਣਾਈ ਕਿੱਥੇ? ਬਠਿੰਡਾ ਦੇ ਵਿੱਚ ਜਾ ਕੇ ਬਾਦਲਾਂ ਦੇ ਗੜ੍ਹ ਦੇ ਵਿੱਚ, ਉਹਨਾਂ ਦੇ ਘਰ ਦੇ ਵਿੱਚ
ਬਾਦਲਾਂ ਦੇ ਗੜ੍ਹ 'ਚ, ਔਰ ਉਹਨਾਂ ਦੇ ਬਾਰੇ ਹੀ ਸਾਰੀ ਕਿਕਲੀ ਸੀਗੀ।
ਉਹਨਾਂ ਦੇ ਬਾਰੇ ਕਿੱਕਲੀ ਸੀ। ਜਵਾਬ ਵੀ ਆਇਆ ਜੋ ਉਹਨਾਂ ਦੇ ਐਡਵੋਕੇਟ ਨੇ ਅਰਸ਼ਦੀਪ ਕਲੇਰ, ਉਹਨਾਂ ਦੇ ਜੋ ਤਕਨੀਕੀ ਮਾਮਲਿਆਂ ਦੇ ਜੇ ਆਪਾਂ ਕਹਿ ਲਈਏ ਜਾਂ ਜਿੰਨੇ ਵੀ ਕਾਨੂੰਨੀ ਮਾਮਲਿਆਂ ਦੇ ਸਲਾਹਕਾਰ ਨੇ, ਉਹਨਾਂ ਦਾ ਉਹਨਾਂ ਨੇ ਵੀ ਇੱਕ ਕਿੱਕਲੀ ਗਾਈ ਹੈ, ਬੋਲੀ ਹੈ ਕਹਿ ਸਕਦੇ ਹਾਂ।
ਜੋ ਹੂੰ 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 ਹੂੰ
ਉਸ ਅੰਦਾਜ਼ 'ਚ ਤਾਂ ਨਹੀਂ ਬੋਲ ਪਾਏ ਜਿੱਦਾਂ ਭਗਵੰਤ ਮਾਨ ਨੇ ਬੋਲੀ ਹੈ।
ਦੇਖੋ, ਭਗਵੰਤ ਮਾਨ ਤਾਂ ਇੱਕ ਪ੍ਰੋਫੈਸ਼ਨਲ ਕਲਾਕਾਰ ਵੀ ਰਹੇ ਨੇ, ਉਹਨਾਂ ਕੋਲ ਸਟੇਅਰ ਮਾਰਨ ਦਾ ਇੱਕ ਬੜਾ ਅੱਛਾ ਅੰਦਾਜ਼ ਵੀ ਹੈਗਾ, ਬਟ ਕੀ ਉਹ ਹੁਣ ਉਹ ਚੀਜ਼ਾਂ ਤੋਂ ਬਾਹਰ ਆ ਕੇ ਇੱਕ ਸੀਰੀਅਸ ਸੀਐਮ ਵੀ ਤਾਂ ਬਣਨ ਨਾ।
ਹੂੰ ਜੀ। ਹਾਂ, ਇਹ ਇਹ ਬਿਲਕੁਲ ਇਹ ਗੱਲ ਗੌਰ ਕਰਨ ਵਾਲੀ ਹੈ।
ਕਲਾਕਾਰੀ ਤਾਂ ਦੇਖੋ ਦੇਖੋ ਆਰਟਿਸਟ ਚੋਂ, ਇਨਸਾਨ ਚੋਂ ਆਰਟਿਸਟ ਕਦੇ ਨਿਕਲ ਨਹੀਂ ਸਕਦਾ, ਪਰ ਜਿੱਥੇ ਜੋ ਰੋਲ ਨਿਭਾਣਾ ਹੈ ਉੱਥੇ ਉਸ ਚੀਜ਼ ਨੂੰ ਤਾਂ ਜਸਟੀਫਾਈ ਕਰਨਾ ਚਾਹੀਦਾ ਹੈ।
ਹੂੰ ਮੇਰੇ ਖਿਆਲ ਦੇ ਨਾਲ ਲੋਕ ਉਹਨਾਂ ਦੇ ਵਿੱਚ ਇੱਕ ਨੇਤਾ ਤੇ ਇੱਕ ਲੀਡਰ ਨੂੰ ਜ਼ਿਆਦਾ ਦੇਖਦੇ ਆ ਬਜਾਏ ਕਲਾਕਾਰ ਦੇ, ਪਰ ਭਗਵੰਤ ਮਾਨ ਆਪਣਾ ਕਲਾਕਾਰ ਜ਼ਿਆਦਾ ਵਿਖਾਉਂਦੇ ਆ ਬਜਾਏ ਇੱਕ ਲੀਡਰ ਦਿਖਾਉਂਦੇ।
ਲੀਡਰ ਦਿਖਾਉਣ ਦੇ।
ਹੂੰ
ਐਕਚੁਅਲੀ ਹਾਲੇ ਭਗਵੰਤ ਮਾਨ ਵਿੱਚ ਜਿਹੜੇ ਇੱਕ ਲੀਡਰਾਂ ਵਾਲੇ, ਪੋਲੀਟੀਸ਼ੀਅਨਾਂ ਵਾਲੇ ਜਿਹੜੇ ਇੱਕ ਗੁਣ ਹੋਣੇ ਚਾਹੀਦੇ ਨੇ ਨਾ, ਹਾਲੇ ਉਹ ਗੁਣ ਨਿਖਰੇ ਨਹੀਂ।
ਹੂੰ ਹੂੰ
ਗੁਣ ਹੈਗੇ ਨੇ ਪਰ ਹਾਲੇ ਉਹ ਨਿਖਰੇ ਨਹੀਂ, ਤੇ ਹਾਲੇ ਉਹ ਆਰਟਿਸਟ ਕਿਧਰੇ ਨਾ ਕਿਧਰੇ ਨਾ ਕਿਸੇ ਸਟੇਜ ਤੇ ਆ ਕੇ ਜਦ ਮਾਈਕ ਸਾਹਮਣੇ ਹੁੰਦਾ, ਫਿਰ ਉਹੀ ਗੱਲ ਆਉਂਦੀ ਹੈ, ਚੰਚਲ ਮਨ ਆਰਟਿਸਟ ਵਾਲਾ ਜਿਹੜਾ ਹੈਗਾ ਉਹ ਨਿਕਲ ਹੀ ਆਉਂਦਾ, ਜਦਕਿ ਸ਼ਰਾਰਤ ਹੋ ਹੀ ਜਾਂਦੀ ਹੈ।
ਜੀ। ਹਾਂ, ਉਹ ਨਿਕਲ ਹੀ ਆਉਂਦਾ, ਸ਼ਰਾਰਤ ਹੋ ਹੀ ਜਾਂਦੀ ਹੈ। ਪਰ ਕੀ ਇੱਕ ਸਟੇਟ ਦੇ ਸੀਐਮ ਨੂੰ ਇਹ ਸ਼ੋਭਾ ਦਿੰਦਾ?
ਨਹੀਂ ਪ੍ਰਦੀਪ, ਸ਼ੋਭਾ ਦੇਖੋ ਉਹ ਵੀ ਕੋਈ ਨੀਵੀਂ ਗੱਲ ਤਾਂ ਨਹੀਂ ਕਰਦੇ, ਆ ਤਾਂ ਆਰਟਿਸਟ ਹੀ ਹੈ, ਆਰਟਿਸਟ ਆਰਟਿਸਟ ਗੱਲ ਕਰਦਾ।
ਹਾਂ, ਉਹ ਕਰਦੇ ਤਾਂ ਸਟਾਈਲ ਦੇ ਵਿੱਚ ਨੇ, ਪਰ ਲੋਕ ਸ਼ਾਇਦ ਗੰਭੀਰਤਾ ਭਾਲਦੇ ਆ ਆਪਣੇ ਮੁੱਖ ਮੰਤਰੀ ਦੇ ਵਿੱਚ।
ਹਾਂ, ਥੋੜਾ ਸੀਰੀਅਸਨੈਸ ਜਾਂਦਾ। ਹਾਂ, ਪਤਾ ਕੀ, ਲੋਕਾਂ ਦੇ ਅੱਗੇ ਚਿਹਰਾ ਇੱਕੋ ਬਣਿਆ ਵੀ ਸੀਐਮ ਸਾਹਿਬ ਆ ਗਏ ਜੀ, ਸੀਐਮ ਸਾਹਿਬ ਆ ਗਏ, ਪਰ ਇਹ ਨੇ ਆਮ ਆਦਮੀ ਪਾਰਟੀ ਦੇ, ਤੇ ਇਹ ਥੋੜਾ ਜ਼ਿਆਦਾ ਇੰਟਰੈਕਸ਼ਨ, ਜਿਹਨੂੰ ਕਹਿੰਦੇ ਖੁੱਲੀ ਇੰਟਰੈਕਸ਼ਨ ਰੱਖਦੇ ਪਬਲਿਕ ਨਾਲ, ਤਾਂ ਕਰਕੇ ਲੋਕਾਂ ਨੂੰ ਲੱਗਦਾ ਨਹੀਂ ਕਿ ਵੀ ਸੀਰੀਅਸ ਸੀਐਮ ਹੋਣਗੇ ਵੀ।
ਹੂੰ ਹੂੰ ਖੁੱਲੀ ਇੰਟਰੈਕਸ਼ਨ ਕਰ ਲੈਂਦੇ ਆ। ਅੱਛਾ, ਭਗਵੰਤ ਮਾਨ ਸਾਹਿਬ ਨੂੰ ਮੁੱਖ ਮੰਤਰੀ ਦੇ ਤੌਰ ਤੇ ਪੰਜਾਬ ਨੇ ਤਾਂ ਚੰਗਾ ਮੈਂਡੇਟ ਦਿੱਤਾ, ਮੌਕਾ ਦਿੱਤਾ।
ਬਿਲਕੁਲ ਬਿਲਕੁਲ ਜੀ,
ਤਾਂ ਸੰਗਰੂਰ ਦੇ ਵਿੱਚ ਜਦੋਂ ਇਲੈਕਸ਼ਨ ਹੁੰਦੇ ਆ ਤਾਂ ਉਦੋਂ ਭਗਵੰਤ ਮਾਨ ਸਾਹਿਬ ਨੂੰ ਚੰਗੀ ਲੀਡ ਮਿਲਦੀ ਆ ਉੱਥੇ ਐਮਪੀ ਦੇ ਤੌਰ ਤੇ।
ਬਿਲਕੁਲ ਜੀ।
ਹਾਲਾਂਕਿ ਬਾਅਦ ਦੇ ਵਿੱਚ ਉਹ ਆਪਣੀ ਮੈਂਬਰ ਪਾਰਲੀਮੈਂਟਸ਼ਿਪ ਜੋ ਹੈ ਉੱਥੋਂ ਉਹਨਾਂ ਨੂੰ ਅਸਤੀਫਾ ਦੇਣਾ ਪੈਂਦਾ ਕਿਉਂਕਿ ਹੋਰ ਫਰਜ਼ ਨਿਭਾਉਣੇ ਸੀ। ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੂੰ ਵੀ ਵੱਡੀ ਲੀਡ ਮਿਲਦੀ ਹੈ।
ਦੇਖੋ ਹੁਣ ਗੱਲ ਉਹੀ ਆ ਜਾਂਦੀ ਹੈ, ਸਿਮਰਨਜੀਤ ਸਿੰਘ ਮਾਨ ਨੂੰ ਵੱਡੀ ਲੀਡ ਤਾਂ ਮਿਲਦੀ ਹੈ, ਪਰ ਉਹਨਾਂ ਨੇ ਐਜ਼ ਅ ਐਮਪੀ ਰਹਿ ਕੇ ਕੀਤਾ ਕੀ ਸੰਗਰੂਰ ਲਈ?
ਹੂੰ ਹਾਂ, ਇਹ ਸਵਾਲ ਮੇਰੇ ਖਿਆਲ ਦੇ ਨਾਲ ਯਾਦ ਰੱਖਣੇ ਚਾਹੀਦੇ ਲੋਕਾਂ ਨੂੰ।
ਲੋਕੀ ਇਹ ਕਿਉਂ ਨਹੀਂ ਪੁੱਛਦੇ ਉਹਨਾਂ ਨੂੰ? ਹਾਂ, ਜੇ ਉਹ ਬੀਜੇਪੀ ਕੈਂਡੀਡੇਟ ਨੂੰ ਪੁੱਛਣ, ਕਾਂਗਰਸ ਨੂੰ ਪੁੱਛਣ ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪੁੱਛਣ ਵੀ ਤੁਸੀਂ ਕੀਤਾ ਕੀ, ਇਹ ਸਿਮਰਨਜੀਤ ਮਾਨ ਨੂੰ ਵੀ ਤਾਂ ਪੁੱਛਣ।
ਹੂੰ ਉਹ ਕਹਿੰਦੇ ਕਹਿੰਦੇ ਮੈਂ ਸੰਸਦ ਦੇ ਵਿੱਚ ਪੰਜਾਬ ਦੀ ਆਵਾਜ਼ ਚੱਕਦਾ, ਪਰ ਕੀ ਆਵਾਜ਼ ਚੱਕਣਾ ਕਾਫੀ ਹੈ?
ਆਵਾਜ਼ ਚੱਕਣਾ ਤਾਂ ਜ਼ਰੂਰੀ ਹੈ ਹੀ ਹੈ, ਪਰ ਕੀ ਉਹ ਆਵਾਜ਼ ਚੱਕ ਕੇ ਕੋਈ ਬੈਨੀਫਿਟ ਪਬਲਿਕ ਤੱਕ ਪਹੁੰਚਿਆ ਵੀ ਕਿ ਨਹੀਂ?
ਕੀ ਮੁੱਦੇ ਹੱਲ ਹੋਏ ਨੇ?
ਹੱਲ ਹੋਏ ਨੇ ਕਿ ਤੁਸੀਂ ਸਿਰਫ ਸੋਸ਼ਲ Media ਤੇ ਹੀ ਲੋਕਾਂ ਦੀ ਆਵਾਜ਼ ਚੱਕਦੇ ਹੋ ਤੇ ਆਪਣਾ ਕਲਿੱਪ ਦਿਖਾ ਦਿੰਦੇ ਹੋ ਸੰਸਦ ਦਾ ਕਿ ਮੈਂ ਆਵਾਜ਼ ਚੱਕੀ, ਮੈਂ ਬੋਲਿਆ।
ਮੈਂ ਬੋਲਿਆ। ਹੂੰ
ਬੋਲਣਾ ਜ਼ਰੂਰੀ ਨਹੀਂ ਹੈ, ਬੋਲ ਕੇ ਉਹ ਕੰਮ ਕਰਾਣੇ ਪਬਲਿਕ ਨੂੰ ਕੀ ਬੈਨੀਫਿਟ ਮਿਲਿਆ ਉਹ ਉਹ ਤਾਂ ਦੱਸਣ ਨਾ।
ਦੂਜੀ ਗੱਲ, ਸਹਿਮਤੀ ਵੀ ਤਾਂ ਜ਼ਰੂਰੀ ਹੈ ਤੁਹਾਡੇ ਨਾਲ।
ਸਹਿਮ ਬਿਲਕੁਲ ਜੀ,
ਜਿਹੜੇ ਹੋਰ ਸੰਸਦ ਮੈਂਬਰ ਨੇ, ਜੇ ਤੁਹਾਡੀ ਗੱਲ 'ਚ ਵਜ਼ਨ ਹੈ, ਜੇ ਤੁਹਾਡੀ ਗੱਲ ਵਾਜਬ ਹੈ, ਜੇ ਸੁਣਨ 'ਚ ਵੀ ਵਧੀਆ ਲੱਗਦੀ ਹੈ ਤੇ ਪ੍ਰੈਕਟੀਕਲੀ ਵੀ ਵਧੀਆ ਲੱਗਦੀ ਹੈ, ਫੇਰ ਤੁਹਾਨੂੰ ਸਹਿਮਤੀ ਮਿਲਦੀ ਹੈ।
ਬਿਲਕੁਲ। ਹੁਣ ਬਠਿੰਡੇ ਵਿੱਚ ਲੱਖਾ ਸਿਧਾਣੇ ਨੂੰ ਸਿਮਰਨਜੀਤ ਸਿੰਘ ਮਾਨ ਨੇ ਟਿਕਟ ਦਿੱਤੀ ਹੈ ਆਪਣੀ ਪਾਰਟੀ ਤੋਂ, ਕੀ ਦੇਖ ਕੇ ਟਿਕਟ ਦਿੱਤੀ ਹੈ?
ਜੀ ਜੀ ਕਿਉਂਕਿ ਮੇਰੇ ਖਿਆਲ ਦੇ ਨਾਲ ਉਹ ਚੰਗੇ ਬੁਲਾਰੇ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ ਜਾਂ ਮੁੱਦੇ ਚੱਕ ਰਹੇ ਨੇ।
ਲੱਖਾ ਸਿਧਾਣੇ ਦਾ ਬੈਕਗ੍ਰਾਉਂਡ ਨਹੀਂ ਪਤਾ ਸੀ?
ਬਿਲਕੁਲ ਪਤਾ ਸੀ
ਲੱਖਾ ਸਿਧਾਣਾ ਨੇ ਅੱਜ ਤੱਕ ਡਿਵੈਲਪਮੈਂਟ ਤੇ ਕੀ ਕੰਮ ਕਰੇ, ਪਬਲਿਕ ਬੈਨੀਫੀਸ਼ੀਅਲ ਲਈ ਕੀ ਕੰਮ ਕੀਤੇ?
ਜੀ।
ਸਿਰਫ ਸਪੀਕਰ ਚੱਕ ਕੇ ਗੱਡੀਆਂ ਤੇ ਟੰਗ ਕੇ ਗਲੀ ਗਲੀ ਘੁੰਮ ਕੇ ਵੀ ਪਾਣੀ ਬਚਾਓ, ਇਹ ਕਰੋ, ਬਸ ਇਹੀ।
ਬਿਲਕੁਲ, ਉਹਨਾਂ ਦੇ ਇਹੀ ਮੁੱਦੇ ਰਹੇ ਨੇ ਜਦੋਂ ਤੋਂ ਉਹ ਬੋਲਣ ਲੱਗੇ ਨੇ। ਉਹ ਕਹਿੰਦੇ ਅਸੀਂ ਪੰਜਾਬ ਪੱਖੀ ਗੱਲ ਕਰਦੇ ਹਾਂ, ਪੰਜਾਬ ਪੰਜਾਬ ਦੇ ਪੰਜਾਬੀ ਬੋਲਦੇ ਜੋ ਇਲਾਕੇ ਨੇ ਉਹ ਉਹਨਾਂ ਤੇ ਸਾਡੇ ਅਧਿਕਾਰ ਨੇ, ਪੰਜਾਬ ਦੇ ਪਾਣੀਆਂ ਤੇ ਸਾਡੇ ਅਧਿਕਾਰ ਨੇ।
ਹੂੰ ਹੂੰ
ਐਸ ਵਾਈ ਐਲ ਦੇ ਮੁੱਦੇ ਤੇ ਵੀ ਉਹ ਬੋਲੇ ਨੇ, ਪੰਜਾਬੀ ਭਾਸ਼ਾ ਦੇ ਮੁੱਦੇ ਤੇ ਵੀ ਬੋਲੇ ਨੇ, ਚੰਡੀਗੜ੍ਹ ਦੇ ਮੁੱਦੇ ਤੇ ਵੀ ਬੋਲੇ ਨੇ, ਇਹਨਾਂ ਤਮਾਮ ਮੁੱਦਿਆਂ ਤੇ ਬੋਲੇ ਨੇ।
ਬਿਲਕੁਲ ਪ੍ਰਦੀਪ, ਉਹ ਉਹ ਮੁੱਦਿਆਂ ਤੇ ਬੋਲੇ ਨੇ ਜਿਹੜੇ ਆਲਰੇਡੀ ਟ੍ਰੈਡੀਸ਼ਨਲ ਸਾਲੋਂ ਸਾਲ ਤੋਂ ਪਿੱਛੋਂ ਮੁੱਦੇ ਚੱਲਦੇ ਆ ਰਹੇ ਨੇ।
ਹੂੰ
ਉਹਨਾਂ ਨੇ ਕੁਝ ਨਵਾਂ ਦਿੱਤਾ ਕਿ ਯੂਥ ਨੂੰ ਨਸ਼ੇ ਚੋਂ ਅਸੀਂ ਕਿਸ ਤਰ੍ਹਾਂ ਕੱਢਾਂਗੇ, ਅਸੀਂ ਠਿਕਰੀ ਪਹਿਰੇ ਲਗਾਈਏ ਵੀ ਨਸ਼ੇ ਨਸ਼ੇੜੀ ਪਕੜੀਏ, ਕੋਈ ਕੁਝ ਐਨਵਾਇਰਮੈਂਟ ਵਾਸਤੇ ਕਰੀਏ, ਜਾਂ ਯੂਥ ਨੂੰ ਕੁਝ ਇਸ ਤਰ੍ਹਾਂ ਦਾ ਟ੍ਰੇਨਡ ਕਰੀਏ ਕਿ ਇੱਕ ਆਪਣਾ ਆਪ ਸੈਲਫ ਇੰਪਲੋਇਮੈਂਟ ਵਾਸਤੇ ਸ਼ੁਰੂ ਕੁਝ ਕਰ ਸਕਣ।
ਹੂੰ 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 ਜੀ।
ਇਹ ਤਾਂ ਉਹ ਮੁੱਦੇ ਨੇ ਜਿਹੜੇ ਕਿ ਸਿਆਸੀ ਮੁੱਦੇ ਚੱਲਦੇ ਹੀ ਆ ਰਹੇ ਨੇ ਸਾਲਾਂ ਸਾਲਾਂ ਤੋਂ।
ਇਸ ਵਿਚਕਾਰ ਉਹਨਾਂ ਤੇ ਇਲਜ਼ਾਮ ਕੀ ਕੁਝ ਲੱਗੇ ਨੇ, ਇਹ ਵੀ ਮੈਟਰ ਕਰਦਾ ਜੀ।
ਬਿਲਕੁਲ।
ਉਹਨਾਂ ਤੇ ਕਬਜ਼ੇ ਲੈਣ ਦੇ ਇਲਜ਼ਾਮ ਲੱਗੇ ਨੇ, ਸਟੂਡੈਂਟ ਪੋਲਿਟਿਕਸ ਵਿੱਚ ਵੀ ਉਹਨਾਂ ਨੇ ਹੱਥ ਅਜ਼ਮਾਉਣ ਦੀ ਕੋਸ਼ਿਸ਼ ਕੀਤੀ, ਉਦੋਂ ਵੀ ਉਹਨਾਂ ਦੇ ਜੋ ਉਸ ਵੇਲੇ ਜੋ ਉਹਨਾਂ ਨੇ ਧੱਕੇਸ਼ਾਹੀ ਕੀਤੀ, ਉਹ ਉਹਨਾਂ ਦੇ ਕਿੱਸੇ ਉਹਨਾਂ ਦੇ ਕਿੱਸੇ ਅੱਜ ਵੀ ਪ੍ਰਚਲਿਤ ਨੇ।
ਹੂੰ ਹੂੰ ਬਿਲਕੁਲ ਜੀ, ਮੱਝਾਂ ਚੋਰੀ ਕਰਨੀਆਂ। ਬਿਲਕੁਲ, ਦੇਖੋ ਸਾਬਕਾ ਗੈਂਗਸਟਰ ਨੇ ਜੋ ਕਿਹਾ ਜਾਂਦਾ, ਤੇ ਚਲੋ ਹਿਰਦੇ ਪਰਿਵਰਤਨ ਹੋ ਗਿਆ, ਸ਼ੁਕਰ ਹੈ ਉਹਨਾਂ ਨੇ ਉਹ ਲਾਈਨ ਛੱਡ, ਚੰਗੀ ਗੱਲ ਹੈ ਕਿ ਉਹ ਲਾਈਨ ਛੱਡ ਕੇ ਇੱਕ ਸਾਫ ਸੁਥਰੀ ਲਾਈਨ ਵਿੱਚ ਆ ਗਏ।
ਹੂੰ ਹੂੰ ਚੰਗੀ ਗੱਲ ਹੈ।
ਪਰ ਸਾਫ ਸੁਥਰੀ ਲਾਈਨ ਵਿੱਚ ਆ ਤਾਂ ਗਏ, ਪਰ ਆਪਣੇ ਪਿੰਡ ਵਾਸਤੇ, ਆਪਣੇ ਸ਼ਹਿਰ ਵਾਸਤੇ ਕੀ ਭਲਾਈ ਦਾ ਕੰਮ ਕੀ ਕੀਤਾ?
ਹੂੰ
ਆਮ ਲੋਕ ਤਾਂ ਆਪਣੇ ਪਿੰਡਾਂ ਵਾਸਤੇ ਜਾਂ ਕੋਈ ਸ਼ਹਿਰ ਵਾਸਤੇ ਫੁੱਲ ਬੂਟੇ ਹੀ ਲਗਾ ਦਿੰਦੇ ਨੇ, ਸਾਫ ਸਫਾਈ ਸ਼ੁਰੂ ਕਰਵਾ ਦਿੰਦੇ ਨੇ ਕਿ ਨਹੀਂ ਯਾਰ ਸਾਡਾ ਪਿੰਡ ਸਭ ਤੋਂ ਸਾਫ ਹੋਣਾ ਚਾਹੀਦਾ।
ਜੀ। ਹੂੰ ਹੂੰ
ਉਹ ਕੰਮ ਕੀ ਕੀਤੇ ਨੇ? ਇਹ ਤਾਂ ਉਹ ਨੇ ਕਿ ਅਸੀਂ ਮੈਂ ਪੋਲੀਟੀਸ਼ੀਅਨ ਬਣ ਗਿਆ, ਹੁਣ ਇਹੀ ਮੁੱਦਿਆਂ ਦੇ ਬੇਸ ਤੇ ਮੈਂ ਬਸ ਸਪੀਚਾਂ ਦੇਣੀਆਂ ਨੇ।
ਨਹੀਂ ਦੇਖੋ, ਵਿਧਾਨ ਸਭਾ ਇਲੈਕਸ਼ਨ ਦੌਰਾਨ ਵੀ ਲੱਖਾ ਸਿਧਾਣਾ ਨੇ ਬਹੁਤ ਜ਼ੋਰ ਲਾਇਆ ਸੀ, ਪਰ ਦਾਲ ਨਹੀਂ ਸੀ ਗਲੀ।
ਬਿਲਕੁਲ ਜੀ, ਬਿਲਕੁਲ ਜੀ,
ਤੇ ਇਸ ਵਾਰੀ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਦਾ ਪੱਲਾ ਫੜਿਆ।
ਬਿਲਕੁਲ।
ਹੁਣ ਵੇਖਣਾ ਇਹ ਹੋਵੇਗਾ ਕਿ ਕੀ ਉਹਨਾਂ ਦੀ ਦਾਲ ਗਲਦੀ ਹੈ, ਕਿਉਂਕਿ ਉਹਨਾਂ ਦਾ ਮੁਕਾਬਲਾ ਛੋਟੇ ਨਾਵਾਂ ਦੇ ਨਾਲ ਨਹੀਂ ਹੈ।
ਆਪਣੇ ਆਪ ਨੂੰ ਹੁਣ ਵੱਡਾ ਦਿਖਾਉਣ ਵਾਸਤੇ ਵੱਡੇ ਪਹਿਲਵਾਨਾਂ 'ਚ ਤਾਂ ਜਾਣਾ ਹੀ ਪਏਗਾ ਨਾ ਜੀ ਲੜਨ ਲਈ, ਚਾਹੇ ਮੈਂ ਹਾਰ ਕੇ ਨਿਕਲਾਂ, ਪਰ ਮੈਂ ਤਾਂ ਇਹ ਕਹਾਂਗਾ ਨਾ ਕਿ ਮੈਂ ਵੱਡੇ ਪਹਿਲਵਾਨਾਂ ਨਾਲ ਲੜ ਕੇ ਆਇਆ, ਵੱਡੇ ਚਿਹਰੇ ਨਾਲ ਲੜ ਕੇ ਆਇਆ।
ਹੂੰ ਜੀ। ਹੂੰ ਜੀ।
ਤੇ ਇਹ ਇੱਕ ਪੋਲੀਟੀਕਲ ਸਟੰਟ ਹੁੰਦੇ ਨੇ, ਗਿਮਿਕਸ ਨੇ ਇਹ ਸਾਰੇ।
ਜੀ।
ਹੁਣ ਤੁਸੀਂ ਖੁਦ ਹੀ ਦੱਸ ਦਿਓ ਕਿ ਲੱਖਾ ਸਿਧਾਣੇ ਦਾ ਪਿਛਲਾ ਅਗਰ ਤਿੰਨ ਸਾਲ ਚਾਰ ਸਾਲ ਪੁਰਾਣਾ ਹੀ ਰਿਕਾਰਡ ਕੱਢ ਦਿੱਤਾ ਜਾਵੇ, ਕੀ ਭਲਾਈ ਦੇ ਕੰਮ ਕੀਤੇ?
ਹੂੰ
ਛਬੀਲਾਂ ਲਗਾਈਆਂ ਕਿ ਸਿਰਫ ਗੱਡੀਆਂ ਦੇ ਉੱਪਰ ਸਪੀਕਰ ਬੰਨ੍ਹ ਕੇ ਪੂਰੇ ਪੂਰੇ ਪਿੰਡਾਂ 'ਚ ਘੁੰਮੇ, ਸ਼ਹਿਰ 'ਚ ਘੁੰਮੇ?
ਹੂੰ
ਉਹ ਕੋਈ ਕੰਮ ਨਹੀਂ ਆਉਂਦੇ ਪ੍ਰਦੀਪ।
ਤਿੰਨ ਚਾਰ ਸਾਲ ਪਹਿਲਾਂ ਦੀ ਤਾਂ ਗੱਲ ਕਰੀਏ ਤਾਂ ਫਿਰ ਕਿਸਾਨ ਅੰਦੋਲਨ ਦੇ ਵਿੱਚ ਦਾ ਵੀ ਉਹ ਹਵਾਲਾ ਦਿੰਦੇ ਨੇ।
ਕਿਸਾਨ ਅੰਦੋਲਨ ਲੋਕ ਭਲਾਈ ਕੰਮ ਨਹੀਂ ਹੈ, ਉਹ ਇੱਕ ਮੋਰਚਾ ਸੀ, ਐਜੀਟੇਸ਼ਨ ਸੀਗਾ, ਪ੍ਰੋਟੈਸਟ ਸੀ, ਔਰ ਉਹ ਪੂਰੇ ਪੰਜਾਬ ਵੱਲੋਂ ਸੀ।
ਹੂੰ ਜੀ। ਹੂੰ
ਪੰਜਾਬ ਕੀ ਪੂਰੇ ਇੰਡੀਆ ਦੇ ਕਿਸਾਨ ਕਰਦੇ ਪਏ ਸੀਗੇ।
ਜੀ।
ਕੋਈ ਉਹਨਾਂ ਨੇ ਸਪੈਸ਼ਲ ਮੋਰਚਾ ਨਹੀਂ ਖੜਾ ਕੀਤਾ ਸੀ ਆਪਣੇ ਦਮ ਤੇ, ਉਹ ਮੋਰਚਾ ਤਾਂ ਪੂਰੇ ਇੰਡੀਆ 'ਚ ਫਾਰਮਰ ਪ੍ਰੋਟੈਸਟ ਸੀਗਾ।
ਯੂਥ ਯੂਥ ਨੂੰ ਉਹ ਕਹਿੰਦੇ ਨੇ ਕਿ ਯੂਥ ਨੂੰ ਕਿਸਾਨੀ ਦੇ ਨਾਲ ਜੋੜਨ ਦਾ ਜਾਂ ਪੰਜਾਬ ਦੇ ਮੁੱਦਿਆਂ ਨਾਲ ਜੋੜਨ ਦਾ ਸਿਹਰਾ ਲੱਖਾ ਸਿਧਾਣਾ ਦੇ ਸਿਰ ਨੂੰ ਜਾਂਦਾ ਹੈ।
ਕੀ ਪੰਜਾਬ ਦਾ ਯੂਥ ਕਿਸਾਨੀ ਨਹੀਂ ਕਰਦਾ ਸੀ ਜਾਂ ਕੀ ਨਹੀਂ ਕਰਦਾ?
ਕਰਦਾ ਸੀ, ਨਹੀਂ ਕਰ ਰਿਹਾ।
ਫਿਰ ਕਿੰਨੇ ਜੋੜਿਆ? ਉਹ ਤਾਂ ਆਲਰੇਡੀ ਉਹਦੇ ਚ ਹੀ ਸੀਗੇ, ਜਿਹੜੇ ਬੰਦੇ ਆਲਰੇਡੀ ਫਾਰਮਰ ਫੈਮਿਲੀਜ਼ ਤੋਂ ਹੈਗੇ ਨੇ।
ਹੂੰ ਪਰ ਜੋ ਲੋਕ ਉਹਨਾਂ ਦੀ ਗੱਲ ਮੰਨਦੇ ਨੇ, ਜੋ ਲੋਕ ਉਹਨਾਂ ਦੇ ਨਾਲ ਚੱਲਦੇ ਨੇ, ਤੁਰਦੇ ਨੇ, ਖੜਦੇ ਨੇ, ਜਾਂ ਜੋ ਲੋਕ ਉਹਨਾਂ ਦੀ ਇੱਕ ਆਵਾਜ਼ ਤੇ ਇਕੱਠ ਕਰ ਲੈਂਦੇ ਨੇ, ਉਹਨਾਂ ਨੂੰ ਕੀ ਕਹੋਗੇ ਤੁਸੀਂ ਫਿਰ?
ਪ੍ਰਦੀਪ, ਚੱਕਰ ਇਹ ਹੈ ਕਿ ਕਿਸੇ ਨਾ ਕਿਸੇ ਦੀ ਇੱਕ ਸਟੇਜ ਤੇ ਆ ਕੇ ਥੋੜੀ ਜਿਹੀ ਫੈਨ ਫੋਲੋਇੰਗ ਵੱਧ ਜਾਂਦੀ ਹੈ, ਚਾਹੇ ਉਹ ਅੱਜ ਕੱਲ੍ਹ ਸੋਸ਼ਲ Media ਦੇ ਰਾਹੀਂ ਦੇਖ ਲਓ, ਲੋਕੀ ਕਨੈਕਟ ਹੋਣਾ ਸ਼ੁਰੂ ਹੋ ਜਾਂਦੇ ਹੈ ਕਿ ਯਾਰ ਕੁਛ ਲੱਖਾ ਸਿਧਾਣਾ ਨਾਲ ਹੀ ਜੁੜ ਕੇ ਦੇਖ ਲੈਂਦੇ ਕਿ ਲੱਖੇ ਨੂੰ ਮਿਲ ਆਈਏ।
ਹੂੰ ਹੂੰ ਜੀ ਹੂੰ
ਉਹਨਾਂ ਨੂੰ ਇਹ ਨਹੀਂ ਪਤਾ ਲੈਣਾ ਦੇਣਾ ਹੁੰਦਾ ਕਿ ਇਹਨੇ ਕੀ ਕਰਨਾ, ਇਹਦਾ ਕੀ ਵਿਜ਼ਨ ਹੈ, ਇਹਦਾ ਕੀ ਸਾਡੇ ਲਈ ਵਿਜ਼ਨ ਹੈ।
ਹੂੰ
ਉਹਨਾਂ ਨੇ ਉਹੀ ਸਿਆਸੀ ਟੌਪਿਕਾਂ ਤੇ ਹੀ ਗੱਲ ਛੇੜ ਕੇ ਰੱਖਣੀ ਹੈ। ਤੇ ਯੂਥ ਨੂੰ ਇੱਕ ਇਹੀ ਹੁੰਦਾ ਵੀ ਚੱਲ ਯਾਰ ਗੇੜੀ ਮਾਰ ਜਾਂਦੇ ਆ, ਲੱਖਾ ਸਿਧਾਣਾ ਨੂੰ ਮਿਲਿਆ ਮਿਲਿਆਵਾਂਗੇ।
ਜੀ ਹੂੰ ਹੂੰ
ਪਰ ਗੱਲ ਤਾਂ ਇਹ ਹੈ ਨਾ ਜੀ, ਬਟਨ ਕਿੰਨੇ ਦੱਬਦੇ ਨਾ।
ਹਾਂ ਬਿਲਕੁਲ, ਇਹ ਇਹ ਤਾਂ ਗੱਲ ਵਾਕਈ ਮਾਇਨੇ ਰੱਖਦੀ ਹੈ। ਚਾਹੇ ਲੱਖ ਫਾਲੋਵਰ ਤੁਹਾਡੇ ਪਿੱਛੇ ਹੋਵੇ, ਚਾਹੇ ਲੱਖ ਬੰਦਾ ਤੁਹਾਡੀ ਪੋਸਟ ਤੇ ਕਮੈਂਟ ਕਰਦਾ ਹੋਵੇ, ਗੱਲ ਉਹੀ ਹੈ ਕਿ ਜਿੰਨੇ ਤੁਹਾਡੇ ਹਲਕੇ 'ਚ ਲੋਕ ਨੇ, ਕੀ ਉਹ ਤੁਹਾਨੂੰ ਕੁਝ ਮੰਨਦੇ ਨੇ, ਕੀ ਉਹ ਤੁਹਾਡੇ 'ਚ ਆਪਣਾ ਲੀਡਰ ਵੇਖਦੇ ਨੇ, ਕੀ ਉਹ ਤੁਹਾਨੂੰ ਮੰਨਦੇ ਨੇ, ਜਾਂ ਕੀ ਤੁਹਾਡੀਆਂ ਤੁਹਾਡੇ ਕੀਤੇ ਗਏ ਕਿਸੇ ਵੀ ਐਕਸ਼ਨ ਦਾ ਅਸਰ ਉਹਨਾਂ ਲਈ ਲਾਭਦਾਇਕ ਹੁੰਦਾ ਜਾਂ ਨਹੀਂ ਹੁੰਦਾ। ਅੱਛਾ, ਆਪਾਂ ਫਿਰ ਮੁੜ ਤੋਂ ਹੌਟ ਸੀਟ ਦੀ ਗੱਲ ਤੇ ਆਉਂਦੇ ਹਾਂ, ਸੰਗਰੂਰ ਤੇ।
ਹਾਂਜੀ
ਸ਼੍ਰੋਮਣੀ ਅਕਾਲੀ ਦਲ ਨੇ ਝੁੰਦਾ ਸਾਹਿਬ ਨੂੰ ਉਮੀਦਵਾਰ ਬਣਾ ਦਿੱਤਾ।
ਬਿਲਕੁਲ ਜੀ,
ਉਸ ਤੋਂ ਬਾਅਦ ਢੀਂਡਸਾ ਪਰਿਵਾਰ ਦੀ ਨਾ ਕੋਈ ਟਿੱਪਣੀ, ਨਾ ਉਹਨਾਂ ਦੀ ਕੋਈ ਤਸਵੀਰ, ਨਾ ਕੋਈ ਵੀਡੀਓ, ਨਾ ਕੋਈ ਬਿਆਨ, ਤੇ ਮੇਰੇ ਖਿਆਲ ਦੇ ਨਾਲ ਇਹ ਫੇਰ ਤੋਂ ਪੈਰ ਤੇ ਕੁਲਹਾੜੀ ਮਾਰਨ ਵਾਲੀ ਗੱਲ ਹੋ ਗਈ ਹੈ।
ਕੁਛ ਵੀ ਨਹੀਂ, ਗਾਇਬ ਹੋ ਗਏ ਨੇ। ਦੇਖੋ, ਮੈਂ ਤਾਂ ਇਹ ਗੱਲ ਸਮਝਾਂਗਾ, ਸ਼੍ਰੋਮਣੀ ਅਕਾਲੀ ਦਲ ਨੂੰ ਇਸ ਇਲੈਕਸ਼ਨਾਂ 'ਚ ਡਿਸਕਸ ਕਰਨਾ ਹੀ ਬੇਮਾਨੀ ਹੈ।
ਹੂੰ
ਉਹਦਾ ਕਾਰਨ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਅਕਸਰ ਰੀਲਾਂ ਪੋਸਟਾਂ ਦੇਖਦੇ ਹੀ ਪਏ ਹਾਂ, ਸੋਸ਼ਲ Media ਦੇ ਕਾਫੀ ਐਕਟਿਵ ਲੋਕੀ ਹੋਏ ਨੇ। ਹਰ ਇੱਕ ਪਿੰਡ 'ਚ ਕਿਸੇ ਵੀ ਬੰਦੇ ਨੂੰ ਅਗਰ ਪੁੱਛਿਆ ਗਿਆ ਸ਼੍ਰੋਮਣੀ ਅਕਾਲੀ ਦਲ ਦਾ ਕੀ ਹੈ ਹਿਸਾਬ ਕਿਤਾਬ ਇਸ ਵਾਰ, ਉਹ ਕਹਿੰਦਾ ਰਹਿਣੀ ਦੋ ਜੀ ਇਸ ਵਾਰ।
ਹੂੰ
ਠੀਕ ਹੈ ਨਾ ਜੀ? ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਤਾਂ ਹੁਣ ਵਜੂਦ ਬਚਾਓ ਤੇ ਹੀ ਜ਼ਿਆਦਾ ਕੰਮ ਕਰੇਗਾ।
ਅੱਛਾ, ਭਾਜਪਾ ਵੱਲੋਂ ਅਰਵਿੰਦ ਖੰਨਾ ਨੂੰ ਮੌਕਾ ਦਿੱਤਾ ਗਿਆ, ਉਮੀਦਵਾਰ ਬਣਾਇਆ ਗਿਆ, ਅਹ ਕੱਦਾਵਰ ਨੇਤਾ ਨੇ
ਬਿਲਕੁਲ ਜੀ, ਬਿਲਕੁਲ ਜਾਣਿਆ ਪਛਾਣਿਆ ਔਰ ਬੜਾ ਅੱਛਾ ਨਾਮ ਹੈ ਉਹਨਾਂ ਦਾ।
ਤੇ ਬਿਲਕੁਲ ਸੰਗਰੂਰ ਦੇ ਵਿੱਚ ਉਹਨਾਂ ਦਾ ਅੱਛਾ ਨਾਂ ਆ। ਔਰ ਅਗਰ ਰੈਲੀਆਂ ਦੀ ਗੱਲ ਕਰੀਏ, ਉਹਨਾਂ ਦੇ ਪ੍ਰਚਾਰ ਦੀ ਗੱਲ ਕਰੀਏ, ਤਾਂ ਮੇਰੇ ਖਿਆਲ ਦੇ ਨਾਲ ਪੰਜਾਬ ਦੇ ਵਿੱਚ ਸਭ ਤੋਂ ਸ਼ਾਂਤਮਈ ਪ੍ਰਚਾਰ ਉਹਨਾਂ ਦਾ ਚੱਲ ਰਿਹਾ।
ਬਿਲਕੁਲ ਜੀ। ਪਿਛਲੀ ਜਦੋਂ ਉਹਨਾਂ ਨੇ ਨੋਮੀਨੇਸ਼ਨ ਭਰੀ ਹੈ, ਉਸ ਤੋਂ ਪਹਿਲੇ ਉਹਨਾਂ ਨੇ ਇੱਕ ਰੈਲੀ ਕੱਢੀ ਜਦੋਂ ਉਹਨੂੰ ਟਿਕਟ ਮਿਲੀ ਸੀ।
ਹੂੰ
ਅਸੀਂ ਨਹੀਂ ਦੇਖਿਆ ਕਿ ਕਿਧਰੇ ਵੀ ਕਿਸੇ ਨੇ ਵੀ ਕਾਲੇ ਝੰਡੇ ਜਾਂ ਕੋਈ ਵੀ ਉਹਨਾਂ ਨੇ ਕਿਸੇ ਨੇ ਉਹਨਾਂ ਦਾ ਪ੍ਰੋਟੈਸਟ ਕੀਤਾ ਹੋਵੇ।
ਜਦ ਕਿ ਸੰਗਰੂਰ 'ਚ ਕਿਸਾਨ ਸਭ ਤੋਂ ਵੱਧ ਨੇ।
ਸਭ ਤੋਂ ਵੱਧ ਔਰ ਉਹ ਤਾਂ ਉਸ ਗੜ੍ਹ 'ਚ ਬੈਠੇ ਨੇ ਜਿੱਥੋਂ ਹਰ ਇੱਕ ਮੋਰਚਾ ਕਿਸਾਨਾਂ ਦਾ ਸ਼ੁਰੂ ਹੋਇਆ, ਜਿੱਥੋਂ ਉਪਜ ਹੋਈ ਹਰ ਇੱਕ ਮੋਰਚੇ ਦੀ।
ਹੂੰ ਜੀ।
ਇਹ ਇੱਕ ਗੱਲ ਹੋਰ ਪ੍ਰਦੀਪ ਇੱਥੇ ਆ ਜਾਂਦੀ ਹੈ, ਅਰਵਿੰਦ ਖੰਨਾ ਜਿਹੜੇ ਨੇ ਪੜ੍ਹੇ ਲਿਖੇ ਨੇ, ਕਾਫੀ ਸੌਫਟ ਸਪੋਕਨ ਨੇ ਔਰ ਉਹਨਾਂ ਦੀ ਪਬਲਿਕ ਇੰਟਰੈਕਸ਼ਨ ਬੜੀ ਅੱਛੀ ਹੈ।
ਹੂੰ ਹੂੰ
ਨੋ ਮੈਟਰ ਉਹ ਕਿਹੜੀ ਵੀ ਪਾਰਟੀ 'ਚ ਤੋਂ ਲੜਦੇ ਪਏ ਨੇ, ਚਾਹੇ ਬੀਜੇਪੀ, ਉਸ ਤੋਂ ਪਹਿਲੇ ਕਾਂਗਰਸ ਚੋਂ ਵੀ ਲੜੇ ਨੇ, ਉਹ ਮੈਟਰ ਨਹੀਂ ਕਰਦਾ।
ਜੀ। ਹੂੰ ਹੂੰ
ਬੰਦੇ ਦੀ ਉਹਨਾਂ ਦੀ ਆਪਣੀ ਜਿਹੜੀ ਸ਼ਖਸੀਅਤ ਹੈ ਨਾ, ਇੱਕ ਇਮੇਜ ਬੜੀ ਅੱਛੀ ਹੈ, ਮਤਲਬ ਉਹ ਰੂਟੀਨ ਪੋਲੀਟੀਸ਼ੀਅਨ ਨਹੀਂ ਹੈ।
ਹੂੰ ਕਿਉਂਕਿ ਉਹਨਾਂ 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 ਦੇ ਸ਼ਬਦਾਂ 'ਚ ਕੁੜੱਤਣ ਨਹੀਂ ਝਲਕਦੀ।
ਹਾਂ, ਬਿਲਕੁਲ ਵੀ ਨਹੀਂ। ਮੈਂ ਦੇਖਿਆ, ਮੈਂ ਉਹਨਾਂ ਨੂੰ ਇਨਫੈਕਟ ਮੈਂ ਲਾਈਵ ਵੀ ਸੁਣਿਆ ਤੇ ਉਹਨਾਂ ਨੇ ਇਹੀ ਗੱਲ ਸ਼ੁਰੂ ਚ ਕਹਿ ਦਿੰਦੇ ਨੇ ਉਹ ਕਿ ਮੈਂ ਕੋਈ ਇੱਥੇ ਪੋਲਿਟਿਕਸ ਕਰਨ ਨਹੀਂ ਆਇਆ, ਨਾ ਮੈਂ ਪੋਲੀਟੀਕਲ ਗੱਲ ਕਰਨ ਆਇਆ, ਮੈਂ ਤੁਹਾਡੇ ਮਸਲੇ ਸੁਣਨ ਤੇ ਮੈਂ ਤੁਹਾਡਾ ਹੱਲ ਕੱਢਣ ਆਇਆ ਕਿ ਅਗਰ ਮੈਂ ਜੀਤਦਾ ਵਾਂ, ਮੈਂ ਕੀ ਹੱਲ ਕੱਢਾਂਗਾ।
ਜੀ। ਹੂੰ ਹੂੰ
ਇਹ ਇੱਕ ਪੜ੍ਹੇ ਲਿਖੇ ਨੇਤਾ, ਹੀ is very educated, ਉਹ ਬਹੁਤ ਅੱਛੇ ਹਾਈਲੀ ਐਜੂਕੇਟਿਡ ਨੇ, ਕਿਤਾਬਾਂ ਵੀ ਲਿਖਦੇ ਨੇ।
ਹੂੰ ਜੀ। ਹੂੰ
ਤੇ ਇੱਕ ਪੜ੍ਹਿਆ ਲਿਖਿਆ ਬੰਦਾ, ਚਲੋ ਪਾਰਟੀ ਕੋਈ ਵੀ ਹੋਵੇ, ਮੈਂ ਨਹੀਂ ਕਹਿੰਦਾ ਚਾਹੇ ਬੀਜੇਪੀ ਤੋਂ ਲੜਦੇ ਪਏ ਨੇ, ਉਸ ਤੋਂ ਪਹਿਲੇ ਟਿਕਟ ਕਾਂਗਰਸ ਤੋਂ ਵੀ ਲੜੇ ਨੇ ਜੀ ਉਹ, ਬਟ ਉਹ ਬੰਦੇ ਦੀ ਆਪਣੀ ਇਮੇਜ ਬਹੁਤ ਵਧੀਆ, ਮਤਲਬ ਉਹਨਾਂ ਦੀ ਪਬਲਿਕ ਇੰਟਰੈਕਸ਼ਨ ਬਿਲਕੁਲ ਇਸ ਤਰ੍ਹਾਂ ਹੈ ਨਾਰਮਲ ਕਿ ਉਸ ਐਟੀਟਿਊਡ ਹੀ ਨਹੀਂ ਹੈ, ਬਿਲਕੁਲ ਹੰਕਾਰ ਨਹੀਂ ਹੈਗਾ।
ਹੂੰ ਜੀ। ਹੂੰ
ਨਹੀਂ ਤਾਂ ਹੰਕਾਰ ਆ ਹੀ ਜਾਂਦਾ ਕਿ ਮੈਨੂੰ ਇੱਕ ਵੱਡੀ ਪਾਰਟੀ ਨੇ ਇਸ ਵਾਰ ਟਿਕਟ ਦਿੱਤੀ ਹੈ।
ਕਾਂਗਰਸ ਨੇ ਦਾਅ ਖੇਲਿਆ ਸੁਖਪਾਲ ਖਹਿਰਾ ਤੇ। ਇਹ ਉਹੀ ਸੁਖਪਾਲ ਖਹਿਰਾ ਨੇ ਜੋ ਐਨਡੀਪੀਐਸ ਦੇ ਮਾਮਲੇ ਦੇ ਤਹਿਤ ਅੰਦਰ ਵੀ ਰਹਿ ਕੇ ਆਏ, ਮਨੀ ਲਾਂਡਰਿੰਗ ਦੇ ਵੀ ਉਹਨਾਂ ਤੇ ਇਲਜ਼ਾਮ ਜੀ।
ਅੰਦਰ ਵੀ ਰਹਿ ਕੇ ਆਏ ਨੇ, ਪੀਐਮਐਲਏ ਦੇ ਵੀ ਰਹੇ ਨੇ ਜੀ।
ਤਾਂ ਇਹ ਸਭ ਦੇ ਵਿਚਕਾਰ ਉਹ ਜੇਲ੍ਹ 'ਚ ਬੈਠੇ ਬੈਠੇ ਵੀ ਇਲੈਕਸ਼ਨ ਜਿੱਤ ਜਾਂਦੇ ਨੇ। ਸ਼ਾਇਦ ਇਹੀ ਇੱਕ ਵੱਡਾ ਰੀਜ਼ਨ ਹੈ ਕਿ ਸੰਗਰੂਰ ਉਹਨਾਂ ਨੂੰ ਭੇਜ ਦਿੱਤਾ ਗਿਆ ਕਿ ਜੋ ਬੰਦਾ ਜੇਲ੍ਹ ਦੇ ਵਿੱਚ ਰਹਿ ਕੇ ਵਿਧਾਨ ਸਭਾ ਹਲਕੇ ਦੇ ਇਲੈਕਸ਼ਨ ਜਿੱਤ ਸਕਦਾ ਹੈ, ਉਹ ਜੇ ਖੁਦ ਜਾਵੇਗਾ ਤਾਂ ਸ਼ਾਇਦ ਲੋਕ ਸਭਾ ਹਲਕੇ ਦੇ ਰਿਜ਼ਲਟ ਵੀ ਪੋਜ਼ਿਟਿਵ ਆ ਸਕਦੇ ਆ ਕਾਂਗਰਸ ਦੇ ਲਈ।
ਹੂੰ ਦੇਖੋ, ਸੁਖਪਾਲ ਖਹਿਰਾ ਨੋ ਡਾਊਟ ਵੱਡਾ ਚਿਹਰਾ ਹੈ ਨੇ, ਅਗਰ ਉਹ ਜੇਲ੍ਹ 'ਚ ਜੀਤੇ ਹੋਏ ਨੇ ਤੇ ਹੁਣ ਜੀਤ ਵੀ ਸਕਦੇ ਨੇ, ਕੋਈ ਇਹੋ ਜਿਹੀ ਦੋ ਰਾਏ ਨਹੀਂ ਹੈਗੀ। ਪਰ ਥੋੜਾ ਜਿਹਾ ਹੁਣ ਸੈਟਬੈਕ ਇਹ ਲੱਗੇਗਾ ਕਿ ਉਹ ਬੋਲਥ ਤੋਂ ਜੀਤੇ ਸੀ, ਸੰਗਰੂਰ ਤੋਂ ਨਹੀਂ ਜੀਤੇ ਸੀ।
ਹੂੰ ਜੀ।
ਸੰਗਰੂਰ ਉਹਨਾਂ ਦਾ ਹੋਮ ਟਾਊਨ ਨਹੀਂ ਹੈ।
ਹੂੰ
ਕੀ ਲੋਕਾਂ ਦਾ ਵਿਸ਼ਵਾਸ ਅਰਵਿੰਦ ਖੰਨਾ ਨੂੰ ਜਾਂ ਮੀਤ ਹੇਅਰ ਨੂੰ ਛੱਡ ਕੇ ਸੁਖਪਾਲ ਖਹਿਰਾ ਵੱਲ ਜਾਏਗਾ?
ਹੂੰ
ਸੋਚਣ ਦੀ ਗੱਲ ਤਾਂ ਇਹ ਹੈ।
ਕਿਉਂਕਿ ਇਹ ਦੋਨੋਂ ਉੱਥੇ ਦੇ ਹੀ ਨੇ, ਲੋਕਲ ਨੇ, ਵੱਡੇ ਨਾਂ ਨੇ, ਲੋਕਾਂ 'ਚ ਵਿਚਰਦੇ ਨੇ।
ਇਹ ਦੋਨੋਂ ਲੋਕਲ ਨੇ ਔਰ ਦੋਨਾਂ ਦੇ ਵੱਡੇ ਨਾਮ ਨੇ। ਬਿਲਕੁਲ ਜੀ,
ਦੂਜੇ ਪਾਸੇ ਸਰਬਜੀਤ ਜੀ, ਗੱਲ ਇਹ ਹੈ ਕਿ ਦਲਬੀਰ ਗੋਲਡੀ ਦਾ ਸਾਥ ਵੀ ਛੁੱਟ ਚੁੱਕਿਆ ਹੁਣ।
ਬਿਲਕੁਲ ਜੀ, ਸਭ ਉਹ ਵੀ ਇੱਕ ਬੜਾ ਵੱਡਾ ਚਿਹਰਾ ਸੀ ਕਿ ਕਾਂਗਰਸ ਦਾ ਉਸ ਟਾਈਮ।
ਤਾਂ ਟਿੱਪਣੀ ਤਾਂ ਉਹਨਾਂ ਨੇ ਫਿਲਹਾਲ ਹੁਣ ਜਾਣ ਤੋਂ ਬਾਅਦ ਹੋਰ ਕੋਈ ਨਹੀਂ ਕੀਤੀ, ਦਲਬੀਰ ਗੋਲਡੀ ਦਾ ਬਿਆਨ ਕੋਈ ਨਹੀਂ ਆਇਆ, ਪਰ ਆਮ ਆਦਮੀ ਪਾਰਟੀ ਦੇ ਪ੍ਰੋਗਰਾਮਾਂ ਦੇ ਵਿੱਚ ਉਹ ਹੁੰਦੇ ਨੇ।
ਬਿਲਕੁਲ
ਸੁਖਪਾਲ ਖਹਿਰਾ ਇਕੱਲੇ ਜੇ ਲੱਗ ਰਹੇ ਨੇ ਇਸ ਵੇਲੇ ਪ੍ਰਚਾਰ ਦੇ ਵਿੱਚ, ਹਾਲਾਂਕਿ ਪ੍ਰਤਾਪ ਬਾਜਵਾ ਦਾ ਸਾਥ ਉਹਨਾਂ ਨੂੰ ਮਿਲਣ ਲੱਗ ਗਿਆ ਥੋੜਾ ਬਹੁਤਾ।
ਥੋੜਾ ਬਹੁਤਾ, ਹਾਂ, ਕਿਉਂਕਿ ਦੇਖੋ ਗੋਲਡੀ ਜਿਹੜੇ ਹੈਗੇ ਨੇ ਉਹ ਤਾਂ ਆਈ ਗਏ ਆਮ ਆਦਮੀ ਪਾਰਟੀ 'ਚ, ਹੁਣ ਉਹਦਾ ਨੈਗੇਟਿਵ ਇੰਪੈਕਟ ਸੁਖਪਾਲ ਖਹਿਰਾ ਨੂੰ ਬਹੁਤ ਵੱਡਾ ਮਿਲੇਗਾ, ਉਹ ਪੋਜ਼ਿਟਿਵ ਨਹੀਂ ਮਿਲੇਗਾ, ਉਹ ਨੈਗੇਟਿਵ ਮਿਲੇਗਾ, ਕਿਉਂਕਿ ਸੁਖਬੀਰ ਗੋਲਡੀ ਵੀ ਜਿਹੜੇ ਨੇ ਉਹ ਉੱਥੇ ਦੇ ਹੀ ਨੇ, ਉਹਨਾਂ ਦਾ ਵੀ ਹੋਮ ਟਾਊਨ ਉਹੀ ਹੈ, ਤੇ ਉਹਦਾ ਬੈਨੀਫਿਟ ਹੁਣ ਮੀਤ ਹੇਅਰ ਨੂੰ ਮਿਲ ਜਾਏਗਾ।
ਹੂੰ ਜੀ। ਹੂੰ ਹਾਲਾਂਕਿ ਉਹਦੀ ਕਾਟ ਕਰਨ ਦੇ ਲਈ ਬਾਪੂ ਬਲਕੌਰ ਸਿੰਘ ਸਿੱਧੂ ਨੂੰ ਜ਼ਰੂਰ ਉਹਨਾਂ ਨੇ ਲੋਕਾਂ ਦੇ ਵਿੱਚ ਵੀ ਮਿਲਾਇਆ ਸੀਗਾ, ਉਹਨਾਂ ਤੋਂ ਪ੍ਰਚਾਰ ਵੀ ਕਰਾਇਆ, ਪਰ ਸ਼ਾਇਦ ਇਸ ਪ੍ਰਚਾਰ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਮਿਲਣ ਵਾਲਾ, ਕਿਉਂਕਿ ਸਿਆਸਤ ਇਸ ਗੱਲ ਤੇ ਹੋ ਰਹੀ ਹੈ ਕਿ ਬਾਪੂ ਬਲਕੌਰ ਸਿੰਘ ਦਾ ਫਾਇਦਾ ਉਠਾਇਆ ਜਾ ਰਿਹਾ ਹੈ।
ਕਦ ਤੱਕ ਸਿੱਧੂ ਮੂਸੇਵਾਲੇ ਨੂੰ ਇਹ ਯੂਜ਼ ਕਰਨਗੇ, ਢਾਲ ਬਣਾ ਕੇ ਯੂਜ਼ ਕਰਨਗੇ?
ਢਾਲ ਬਣਾ ਕੇ ਯੂਜ਼ ਕੀਤਾ। ਬਿਲਕੁਲ। ਹੂੰ
ਬਾਪੂ ਬਲਕੌਰ ਸਿੰਘ ਨੂੰ ਤਾਂ ਚਾਹੀਦਾ ਹੈ ਪੋਲਿਟਿਕਸ ਤੋਂ ਦੂਰ ਹੀ ਰਹਿਣ।
ਹੂੰ
ਕਿਉਂ? ਕਿਉਂਕਿ ਉਹ ਪਹਿਲੇ ਹੀ ਇਹ ਕਹਿ ਚੁੱਕੇ ਹੋਏ ਨੇ ਕਿ ਇਹ ਪੋਲੀਟੀਕਲ ਲੀਡਰ ਦਾ ਮੈਨੂੰ ਤਾਂ ਵਿਸ਼ਵਾਸ ਹੀ ਨਹੀਂ ਕਿ ਇਹਨਾਂ ਨੇ ਮੇਰਾ ਪੁੱਤ ਮਰਵਾਤੇ ਆ।
ਜੀ।
ਤੇ ਇਹ ਤਾਂ ਸਿਰਫ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ, ਜੋ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਸਟੇਜ ਤੇ ਲਿਆਂਦੇ ਆ ਤੇ ਲੋਕਾਂ 'ਚ ਥੋੜੀ ਜਿਹੀ ਇੱਕ ਸਿੰਪਥੀ ਫੈਕਟਰ ਜਗਾ ਦਿੰਦੇ ਆ।
ਹੂੰ ਚਲੋ ਕਾਟ ਲਾਉਣ ਦੀ ਕੋਸ਼ਿਸ਼ ਕੀਤੀ, ਦਲਬੀਰ ਗੋਲਡੀ ਦਾ ਘਾਟਾ ਪੂਰਾ ਕਰਨ ਦੀ ਕੋਸ਼ਿਸ਼ ਕੀਤੀ, ਪ੍ਰਤਾਪ ਬਾਜਵਾ ਵੀ ਆ ਗਏ, ਪਰ ਸੁਖਪਾਲ ਸਿੰਘ ਖਹਿਰਾ ਜੋ ਨੇ ਉਹ ਆਪਣੀ ਜ਼ੁਬਾਨ ਦਾ ਕੀ ਕਰਨ?
ਹਾਂਜੀ,
ਉਹਨਾਂ ਨੇ ਬੀਤੇ ਦਿਨੀ ਬਿਆਨ ਦਿੱਤਾ ਕਿ ਜੀ ਵੋਟ ਪਾਉਣ ਦਾ ਅਧਿਕਾਰ ਗੈਰ ਪੰਜਾਬੀਆਂ ਨੂੰ ਨਹੀਂ ਹੋਣਾ ਚਾਹੀਦਾ।
ਹੂੰ ਬਿਲਕੁਲ।
ਹੁਣ ਉਹਦੇ ਤੇ ਆ ਜਾਂਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਵਾਬ। ਉਹ ਬੀਤੇ ਦਿਨ ਆਪਣੀ ਚੋਣ ਰੈਲੀ ਦੇ ਵਿੱਚ ਪ੍ਰਧਾਨ ਮੰਤਰੀ ਉਹਨਾਂ ਦਾ ਜ਼ਿਕਰ ਕਰਦੇ ਨੇ ਵੀ ਪੰਜਾਬ ਦੇ ਇੱਕ ਕਾਂਗਰਸੀ ਆਗੂ ਉਹ ਇਹ ਕਹਿੰਦੇ ਨੇ ਕਿ ਅਧਿਕਾਰ ਨਹੀਂ ਹੋਣੇ ਚਾਹੀਦੇ, ਕਾਂਗਰਸ ਅਧਿਕਾਰ ਮਾਰਨਾ ਚਾਹੁੰਦੀ ਹੈ, ਜੇ ਇਹਨਾਂ ਦੀ ਸਰਕਾਰ ਬਣ ਗਈ, ਇੰਡੀਆ ਗਠਬੰਧਨ ਬਣ ਗਿਆ ਤਾਂ ਇਹ ਸੁਸਾਇਟੀ ਦੇ ਵਿੱਚ ਪਾੜੇ ਪਾ ਦੇਣਗੇ।
ਬਿਲਕੁਲ।
ਇਹ ਗੱਲ ਪ੍ਰਧਾਨ ਮੰਤਰੀ ਮੋਦੀ ਨੇ ਕਹੀ ਹੈ।
ਪ੍ਰਦੀਪ, ਦੇਖੋ, ਇਸ ਵਕਤ ਚੁਣਾਵ ਰੈਲੀਆਂ ਚੱਲਦੀਆਂ ਪਈਆਂ, ਦੋ ਚੀਜ਼ਾਂ ਇੱਥੋਂ ਕਹੀਆਂ ਜਾਣਗੀਆਂ, ਦੋ ਉਧਰੋਂ ਕਹੀਆਂ ਜਾਣਗੀਆਂ।
ਜੀ।
ਇਹ ਇੱਕ ਪੋਲੀਟੀਕਲ ਸਪੀਚਿਸ ਨੇ, ਪੋਲੀਟੀਕਲ ਕਲੈਸ਼ ਨੇ।
ਹੂੰ ਹੂੰ
ਇਹਨਾਂ ਦਾ ਇਹ ਕਹਿਣ ਨਾਲ ਕਿ ਵੀ ਪ੍ਰਵਾਸੀ ਨਹੀਂ ਵੋਟ ਪਾਉਣਗੇ, ਪੰਜਾਬੀਆਂ ਦਾ ਅਧਿਕਾਰ ਪੰਜਾਬੀਆਂ ਨੂੰ ਮਿਲੇ। ਉਧਰ ਮੋਦੀ ਨੇ ਬਿਹਾਰ 'ਚ ਜਾ ਕੇ ਇਹ ਗੱਲ ਕਹੀ ਹੈ ਕਿ ਤੁਹਾਨੂੰ ਉੱਥੇ ਵੋਟ ਪਾਉਣ ਦਾ ਅਧਿਕਾਰ ਨਹੀਂ ਹੈ, ਪਰ ਉਹ ਤਾਂ ਵੈਸੇ ਬਿਹਾਰ 'ਚ ਨੇ।
ਹੂੰ
ਸੋਚਣ ਦੀ ਗੱਲ ਤਾਂ ਇਹ ਹੈ। ਤੇ ਇਹ ਇੱਕ ਪੋਲੀਟੀਕਲ ਇਹਨਾਂ ਦੀਆਂ ਸਪੀਚਿਸ ਹੁੰਦੀਆਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀਆਂ। ਇਹ ਵੈਸੇ ਕੋਈ ਜੈਨੂਇਨ ਮੈਟਰ ਨਹੀਂ ਕਰਦੀਆਂ।
ਜੀ।
ਮੈਟਰ ਉਹੀ ਕਰਨਾ ਕਿ ਬਟਨ ਦੱਬੇ ਕਿੰਨੇ ਔਰ ਕਿੱਥੇ ਦੱਬਿਆ।
ਹੂੰ
ਹੁਣ ਬੰਗਾਲ ਵਿੱਚ ਇਹ ਉਹ ਇਹ ਕਹਿਣਗੇ ਕਿ ਪ੍ਰਵਾਸੀ ਨਹੀਂ ਵੋਟ ਪਾ ਸਕਦੇ।
ਕੁੱਲ ਕੁੱਲ ਮਿਲਾ ਕੇ ਮੈਂ ਮੈਂ ਜੋ ਆਬਜ਼ਰਵ ਕਰ ਰਿਹਾ ਸਰਬਜੀਤ ਜੀ, ਪ੍ਰਧਾਨ ਮੰਤਰੀ ਨੇ ਇਹ ਵਿਖਾ ਦਿੱਤਾ ਕਿ ਜੇ ਮੈਂ ਕਿਤੇ ਹੋਰ ਪ੍ਰਚਾਰ ਕਰ ਰਿਹਾ, ਇਹਦਾ ਮਤਲਬ ਇਹ ਨਹੀਂ ਕਿ ਮੇਰੀ ਨਜ਼ਰ ਤੁਹਾਡੇ ਤੇ ਨਹੀਂ, ਤੁਸੀਂ ਕੀ ਬੋਲਦੇ ਹੋ ਮੈਨੂੰ ਉਹਦੀ ਖਬਰ ਹੈ, ਤੇ ਆ ਹਾਂ ਤੇ ਆ ਚੱਕੋ ਉਹਦਾ ਜਵਾਬ।
ਹੂੰ ਬਿਲਕੁਲ, ਅਪ ਟੂ ਡੇਟ ਰੱਖਿਆ ਉਹਨਾਂ ਨੇ ਆਪਣੇ ਆਪ ਨੂੰ। ਦੂਜੀ ਗੱਲ ਹੈ, ਫਿਰ ਜੇ ਪ੍ਰਧਾਨ ਮੰਤਰੀ ਪੰਜਾਬ ਆਉਣਗੇ ਫਿਰ ਕੀ ਕਹਿਣਗੇ? ਪੰਜਾਬ ਪੰਜਾਬੀਆਂ ਦਾ ਕਿ ਨਹੀਂ ਹੈ?
ਤੁਹਾਨੂੰ ਕੀ ਲੱਗਦਾ ਕੀ ਕਹਿਣਗੇ?
ਮੈਨੂੰ ਤਾਂ ਲੱਗਦਾ ਉਹਨਾਂ ਨੇ ਇਹ ਨੋਟ ਹੀ ਨਹੀਂ ਛੇੜਨਾ। ਬਿਹਾਰ 'ਚ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਕਾਂਗਰਸ ਦੇ ਲੀਡਰ ਨੇ ਇਹ ਕਿਹਾ ਕਿ ਵੀ ਪ੍ਰਵਾਸੀ ਨਹੀਂ ਵੋਟ ਪਾਉਣਗੇ।
ਹੂੰ
ਇੱਥੇ ਆ ਕੇ ਫਿਰ ਕੀ ਕਹਿਣਗੇ ਕਿ ਤੁਹਾਡੇ ਲੀਡਰ ਨੇ ਇਹ ਕਿਹਾ ਸੀਗਾ ਕਿ ਪ੍ਰਵਾਸੀ ਇੱਥੇ ਵੋਟ ਨਹੀਂ ਪਾਉਣਗੇ, ਪ੍ਰਵਾਸੀ ਤਾਂ ਵੋਟ ਪਾਉਣਗੇ।
ਹੂੰ
ਫਿਰ ਇੱਕ ਮਤਲਬ ਕਿਸ ਤਰ੍ਹਾਂ ਇਸ ਚੀਜ਼ ਦਾ ਇੱਥੇ ਆ ਕੇ ਰਿਪਲਾਈ ਕੀ ਬਣਦਾ ਅਗਰ ਦੇਖਿਆ ਜਾਵੇ?
ਜੀ ਹੂੰ
ਇਹ ਉਹੀ ਮੈਂ ਕਹਿ ਰਿਹਾ ਨਾ, ਇੱਕ ਸਿਆਸੀ ਸਪੀਚ ਹੁੰਦੀ ਹੈ, ਇੱਕ ਸਿਆਸੀ
ਹੂੰ ਆਕਰਸ਼ਿਤ ਕਰਨ ਦੇ ਲਈ ਗੱਲਾਂ ਕਹਿ ਦਿੱਤੀਆਂ ਜਾਂਦੀਆਂ।
ਹਾਂ ਬਸ ਤਾਂ ਇੱਕ ਦੂਜੇ ਦੇ ਤੰਜ ਕਰ ਸਕਦੇ ਨੇ ਕਿ ਉਹਨੇ ਇਹ ਕਿਹਾ, ਉਹਨੇ ਇਹ ਕਿਹਾ।
ਜਿਵੇਂ ਹੁਣ ਸੁਖਪਾਲ ਖਹਿਰਾ ਦੇ ਲਈ ਉਹ ਹਿੱਸਾ ਜੋ ਸੰਗਰੂਰ ਹੈ, ਸੰਗਰੂਰ ਲੋਕ ਸਭਾ ਹਲਕਾ ਹੈ, ਉੱਥੇ ਪੰਜਾਬੀ ਬਹੁਤ ਗਿਣਤੀ ਜ਼ਿਆਦਾ ਹੈ, ਉੱਥੇ ਪ੍ਰਵਾਸੀ ਥੋੜੇ ਘੱਟ ਨੇ, ਤਾਂ ਉਹਨਾਂ ਨੇ ਇਹ ਬਿਆਨ ਉੱਥੇ ਦੇਤਾ।
ਹੂੰ ਬਿਲਕੁਲ।
ਹੁਣ ਉਹੀ ਬਿਆਨ ਅਮਰਿੰਦਰ ਰਾਜਾ ਵੜਿੰਗ ਦੇ ਲਈ ਸੂਟੇਬਲ ਨਹੀਂ।
ਲੁਧਿਆਣੇ ਸਭ ਤੋਂ ਜ਼ਿਆਦਾ ਪ੍ਰਵਾਸੀ ਨੇ, ਤਾਂ ਫਿਰ ਕੀ ਕਰਨਗੇ ਰਾਜਾ ਵੜਿੰਗ?
ਲੁਧਿਆਣੇ ਜੀ ਪੈਂਤੀ ਤੋਂ ਚਾਲੀ ਪਰਸੈਂਟ ਵੋਟ ਆ ਜਿਹੜੀ ਉਹ ਪ੍ਰਵਾਸੀਆਂ ਦੀ ਹੈ।
ਪ੍ਰਵਾਸੀਆਂ ਦੀ ਹੈ।
ਤਾਂ ਅਜਿਹੇ ਦੇ ਵਿੱਚ ਅਮਰਿੰਦਰ ਰਾਜਾ ਵੜਿੰਗ ਨੇ ਤਾਂ ਕਹਿਣਾ ਹੀ ਹੋਇਆ ਵੀ ਉਹਨਾਂ ਦਾ ਪਰਸਨਲ ਬਿਆਨ ਸੀ।
ਬਿਲਕੁਲ ਪ੍ਰਦੀਪ, ਉਹੀ ਆ ਜਾਂਦੀ ਹੈ ਗੱਲ ਕਿ ਸਿਆਸੀ ਬਿਆਨ, ਇਹੋ ਜਿਹੀਆਂ ਗੱਲਾਂ, ਲੋਕ ਲੁਭਾਣੀਆਂ ਗੱਲਾਂ ਇੱਕ ਉਹਨੂੰ ਕੀ ਕਹਿੰਦੇ, ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਬੜਾ ਹੌਟ ਟੌਪਿਕ ਬਣਾ ਲੈਣਾ, ਇਹ ਕੋਈ ਮੈਟਰ ਨਹੀਂ ਕਰਦਾ। ਮੈਟਰ ਸਭ ਨੂੰ ਅੱਜ ਪਤਾ ਹੈ ਕਿ ਫੇਸਬੁੱਕ ਚਲਾਉਂਦੇ ਨੇ ਸਾਰੇ ਜਣੇ, ਸਭ ਅਪ ਟੂ ਡੇਟ ਨੇ। ਅਗਰ ਇਹ ਅਪ ਟੂ ਡੇਟ ਨੇ ਤਾਂ ਦੁਨੀਆ ਜਨਤਾ ਵੀ ਅਪ ਟੂ ਡੇਟ ਹੈ ਕਿ ਉਹਨਾਂ ਲਈ ਹੈਲਥ, ਪੜ੍ਹਾਈ ਤੇ ਪਾਣੀ ਤੇ ਸੜਕਾਂ ਕੀ ਨੇ ਮੁੱਦੇ।
ਜੀ ਹੂੰ
ਤੇ ਇਹ ਸਿਰਫ ਸਿਆਸੀ ਰੈਲੀਆਂ 'ਚ ਹੀ ਇਹ ਗੱਲਾਂ ਹੁੰਦੀਆਂ ਨੇ।
ਹੂੰ
ਉਸ ਤੋਂ ਬਾਅਦ ਜਿਹਨੇ ਵੋਟ ਪਾਣੀ ਹੈ, ਕਿਸੇ ਨੇ ਰੋਕਣਾ ਉਹਨਾਂ ਦਾ ਹੱਥ ਕਿ ਤੂੰ ਵੋਟ ਨਹੀਂ ਪਾ ਸਕਦਾ?
ਜੀ।
ਵੋਟਰ ਕਾਰਡ ਬਣਿਆ, ਨੋ ਮੈਟਰ ਉਹ ਕਿਸੇ ਵੀ ਸਟੇਟ ਦਾ ਹੋਵੇ।
ਹੂੰ
ਜੇ ਮੈਂ ਇੱਥੋਂ ਅਸਾਮ ਵਿੱਚ ਜਾ ਕੇ ਸੈੱਟ ਹੋ ਜਾ, ਮੇਰਾ ਉੱਥੇ ਦਾ ਵੋਟਰ ਕਾਰਡ ਬਣ ਜੇ, ਤੇ ਕੀ ਮੈਂ ਵੋਟ ਨਹੀਂ ਪਾ ਸਕਦਾ?
ਹੂੰ
ਇਹ ਇਹਨਾਂ ਨੂੰ ਪਤਾ ਹੁੰਦਾ।
ਹੂੰ
ਇਹ ਸਿਰਫ ਇੱਕ ਗੱਲ ਪਬਲਿਕ ਨੂੰ ਬ੍ਰੇਨ ਵਾਸ਼ ਕਰਨ ਵਾਲੀ ਗੱਲ ਹੁੰਦੀ ਹੈ ਕਿ ਪ੍ਰਵਾਸੀ ਮਜ਼ਦੂਰ ਵੋਟ ਨਹੀਂ ਪਾਣਗੇ। ਜਿਹਦਾ ਵੋਟਰ ਕਾਰਡ ਬਣ ਗਿਆ ਉਸ ਸਟੇਟ ਵਿੱਚ, ਉਹ ਲੀਗਲ ਰਾਈਟ ਉਹਦੇ ਕੋਲ ਵੋਟ ਪਾਉਣ ਦਾ ਉਸ ਸਟੇਟ ਵਿੱਚ।
ਜੀ।
ਇਹ ਇਹਨਾਂ ਦੇ ਨਾ ਕਹਿਣ ਨਾਲ ਕਿਸੇ ਨੇ ਵੋਟ ਪਾਣੀ, ਨਾ ਇਹਨਾਂ ਦੇ ਕਹਿਣ ਨਾਲ ਕਿਸੇ ਨੇ ਵੋਟ ਛੱਡਣੀ।
ਹੂੰ ਹੂੰ
ਜਿਹਨੇ ਪਾਣੀ ਹੈ, ਜਿਹਦਾ ਵੋਟਰ ਕਾਰਡ ਬਣਿਆ, ਜਿਸ ਸਟੇਟ ਦਾ ਬਣਿਆ, ਉਹਨੇ ਪਾਣੀ ਹੀ ਪਾਣੀ ਹੈ।
ਜੀ।
ਤੇ ਇਸ ਕਰਕੇ ਨਾ ਸੁਖਪਾਲ ਕਹਿ ਰਿਹਾ ਹੈ, ਕਹਿ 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 ਸਕਦੇ ਕਿ ਵੀ ਭਾਈਚਾਰਾ ਜਿਹੜਾ ਪ੍ਰਵਾਸੀ ਭਾਈਚਾਰਾ ਵੀ ਉਹ ਉਹਨਾਂ ਦਾ ਹੱਕ ਨਹੀਂ ਹੈਗਾ। ਹੈਗਾ, ਕਿਉਂਕਿ ਉਹਨਾਂ ਤੇ ਵੋਟ ਬਣੀ ਹੈ, ਤੇ ਤੁਸੀਂ ਵੋਟ ਕਿਉਂ ਬਣਵਾਈ?
ਹੂੰ ਜੀ।
ਉਹ ਵੀ ਇਸ ਦੇਸ਼ ਦੇ ਨਾਗਰਿਕ ਨੇ, ਸਿਰਫ ਸਟੇਟ ਚੇਂਜ ਹੈ, ਨਾਗਰਿਕ ਤਾਂ ਇੱਥੇ ਦੇ ਹੀ ਨੇ, ਸਿਟੀਜ਼ਨ।
ਬਿਲਕੁਲ। ਹੂੰ
ਜੇ ਉਹਨਾਂ ਦਾ ਆਧਾਰ ਕਾਰਡ, ਵੋਟਰ ਕਾਰਡ ਇੱਥੇ ਦਾ ਬਣਿਆ ਹੋਇਆ ਹੈ, ਤੇ ਉਹਨੂੰ ਵੋਟ ਪਾਉਣ ਦਾ ਪੂਰਾ ਹੱਕ ਹੈਗਾ।
ਹੂੰ ਜੀ।
ਤੇ ਇਹ ਮੋਦੀ ਨੇ ਅਗਰ ਗੱਲ ਬਿਹਾਰ 'ਚ ਕਹੀ ਹੈ ਕਿ ਤੁਹਾਨੂੰ ਉੱਥੇ ਵੋਟ ਨਹੀਂ ਪਾਉਣ ਦੇਣਗੇ, ਉਹ ਤਾਂ ਉੱਥੇ ਦੇ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਸਾਡੇ ਕੋਲ ਵੋਟਰ ਕਾਰਡ ਹੀ ਪੰਜਾਬ ਦਾ, ਤੇ ਅਸੀਂ ਕਿਉਂ ਨਹੀਂ ਪਾਵਾਂਗੇ?
ਹੂੰ
ਸਾਨੂੰ ਸੁਖਬੀਰ ਸੁਖਬੀਰ ਖਹਿਰਾ ਕਿੱਥੇ ਰੋਕ ਲੇਗਾ? ਉਹਨਾਂ ਨੇ ਵੀ ਕਿਹੜੀ ਗੱਲ ਅੰਡਰਸਟੂਡ ਹੈ।
ਗੱਲ ਅੰਡਰਸਟੂਡ ਹੈ ਜਾਣੀ ਜੀ। ਤਾਂ ਬਿਲਕੁਲ ਇਸੇ ਦੇ ਨਾਲ ਸਰਬਜੀਤ ਜੀ ਗੱਲ ਕਰਾਂਗੇ ਕਿ ਵੋਟ ਪ੍ਰਤੀਸ਼ਤ ਕੀ ਰਹੇਗਾ ਇਸ ਵਾਰੀ ਪੰਜਾਬ ਦਾ, ਕੀ ਪਬਲਿਕ ਇੰਟਰਸਟ ਦਿਖਾਏਗੀ VOTING ਦੇ ਵਿੱਚ?
ਹਾਂਜੀ,
ਪਾਰਾ ਦੇਖੋ ਅਸਮਾਨੀ ਚੜਿਆ ਪਿਆ, ਗਰਮੀ ਬਹੁਤ ਹੈ, ਦਿਨ ਦਿਹਾੜੇ ਤਾਂ ਲੋਕ ਨਜ਼ਰ ਆਉਂਦੇ ਨਹੀਂ।
ਬਿਲਕੁਲ।
ਅਜਿਹੇ ਦੇ ਵਿੱਚ VOTING vote ਪ੍ਰਤੀਸ਼ਤ ਆ ਜਿਹੜਾ ਉਹਦੇ ਤੇ ਵੀ ਪ੍ਰਭਾਵ ਪਵੇਗਾ ਜਾਂ ਨਹੀਂ ਪਵੇਗਾ, ਕੀ ਲੱਗਦਾ ਹੈ? ਜਾਂ ਲੋਕ ਲੋਕਤੰਤਰ ਦੇ ਇਸ ਹੱਕ ਨੂੰ ਵੱਧ ਚੜ ਕੇ ਇਸਤੇਮਾਲ ਕਰਨਗੇ?
ਮੈਨੂੰ ਪ੍ਰਦੀਪ ਜੀ ਜੋ ਲੱਗਦਾ, ਪੰਜਾਬ ਦਾ ਪੰਜਾਬ ਵਿੱਚ ਸੱਠ ਤੋਂ ਸੱਤਰ ਪਰਸੈਂਟ ਵੋਟ ਟਰਨ ਅਪ ਹੋਏਗਾ ਹੀ ਹੋਏਗਾ, ਚਾਹੇ ਤਾਪਮਾਨ ਜਿੰਨਾ ਮਰਜ਼ੀ ਵਧਿਆ ਹੋਵੇ, ਕਿਉਂਕਿ ਹਰ ਇੱਕ ਸਿਆਸੀ ਪਾਰਟੀਆਂ ਵਿੱਚ ਤੇ ਉਹਨਾਂ ਦੇ ਵਰਕਰਸ ਵਿੱਚ ਸਾਰਾ ਜਨੂਨ ਪੂਰਾ ਪੂਰਾ।
ਠੀਕ ਹੈ, ਹੂੰ ਪਰ ਇੱਕ ਚੀਜ਼ ਹੋਰ ਹੈ ਨਾ ਸਰਬਜੀਤ ਜੀ, ਦਲ ਬਦਲੀਆਂ ਨਹੀਂ ਰੁਕ ਰਹੀਆਂ। ਪਹਿਲਾਂ ਇਹ ਸੀਗਾ ਕਿ ਨੋਮੀਨੇਸ਼ਨ ਤੱਕ ਦਲ ਬਦਲੇ ਜਾਣਗੇ, ਲੋਕ ਆਪ ਆਪਣਾ ਇੱਕ ਪਾਸਾ ਕਰ ਲੈਣਗੇ, ਪਰ ਬੀਤੇ ਦਿਨਾਂ ਦੀ ਗੱਲ ਕਰੀਏ, ਕੱਲ ਦੀ ਅਗਰ ਗੱਲ ਕਰੀਏ ਤਾਂ ਦੋ ਤਿੰਨ ਵੱਡੇ ਆਗੂ ਇੱਧਰ ਉੱਧਰ ਹੋ ਗਏ ਨੇ।
ਬਿਲਕੁਲ। ਫਿਰ ਹੋ ਗਏ ਨੇ।
ਜਗਵੀਰ ਸਿੰਘ ਬਰਾੜ ਨੇ, ਉਹਨਾਂ ਨੇ ਛੇਵੀਂ ਸਿਆਸੀ ਛਾਲ ਮਾਰੀ ਹੈ।
ਹੁਣ ਤਾਂ ਫਿਰ ਪਾਰਟੀ ਕੀ ਰਹਿ ਗਈ ਉਹਨਾਂ ਲਈ? ਬੀਐਸਪੀ ਮੇਰੇ ਖਿਆਲ,
ਹਾਂਜੀ, ਜਲੰਧਰ, ਬਿਲਕੁਲ
ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਤੇ ਹੋਰ ਕਿਹੜੀ ਉਹਨਾਂ ਨੇ ਕੀਤੀ ਹੈ ਜੀ? ਅਕਾਲੀ ਦਲ, ਚਾਰ।
ਜੀ।
ਹੋਰ ਕਿਹੜੀ ਰਹਿ ਗਈ?
ਇਸ ਤੋਂ ਇਲਾਵਾ ਜਿਹੜੀ ਭਗਵੰਤ ਮਾਨ ਹੋਣਾ ਦੀ ਪਹਿਲੀ triple P, ਜੀ ਜੀ
triple P, Manpreet Badal ਵਾਲੀ, ਪੰਜ। ਹੁਣ ਛੇਵੀਂ ਤਾਂ ਫਿਰ ਬੀਐਸਪੀ ਰਹਿ ਗਈ।
ਜੀ।
ਇਹ ਤਾਂ ਦੇਖੋ, ਜਿਉਂ ਜਿਉਂ ਪਾਰਾ ਚੜ੍ਹਦਾ ਪਿਆ ਸਿਆਸੀ, ਤੂੰ ਤੂੰ ਹਲੀ ਹੋਰ ਵੀ, ਜਦ ਤੱਕ ਆਖਰੀ ਵੋਟ ਨਹੀਂ ਪੈ ਜਾਂਦੀ, ਕੋਈ ਪਤਾ ਨਹੀਂ ਕਿਹੜਾ ਕਿੱਧਰ ਦੁਪਹਿਰ ਉਧਰ ਵੋਟਾਂ ਪੈ ਰਹੀਆਂ ਹੋਣ ਤੇ ਕੋਈ ਉਧਰ ਪਾਰਟੀ ਛੱਡ ਕੇ ਦੂਸਰੀ ਪਾਰਟੀ ਜੁਆਇਨ ਕਰ ਜੇ।
ਹੂੰ ਦੇਖੋ, ਕੁਝ ਲੋਕ ਸਰਬਜੀਤ ਜੀ ਇਸ ਲਈ ਤੁਹਾਡੇ ਮਗਰ ਆਉਂਦੇ ਆ ਕਿ ਤੁਸੀਂ ਇੱਕ ਖਾਸ ਪਾਰਟੀ ਨਾਲ ਸੰਬੰਧ ਰੱਖਦੇ ਹੋ।
ਬਿਲਕੁਲ ਜੀ,
ਹੁਣ ਵਪਾਰੀ ਵਰਗ, ਅਗਰ ਮੈਂ ਲੁਧਿਆਣੇ ਦੇ ਵਪਾਰੀ ਵਰਗ ਦੀ ਗੱਲ ਕਰਾਂ ਤਾਂ ਉਹ ਉਹਨਾਂ ਦਾ ਕਾਂਗਰਸ ਵੱਲ ਝੁਕਾਅ ਜ਼ਿਆਦਾ ਰਹਿੰਦਾ ਹੈ।
ਹਮੇਸ਼ਾ ਹੀ ਜੀ।
ਮਤਲਬ ਇਹ ਹਿਸਟਰੀ ਰਹੀ ਹੈ ਲੁਧਿਆਣੇ ਦੀ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕਾਂਗਰਸ ਨੇ ਵਪਾਰ ਦੇ ਲਈ ਵੱਡੇ ਕਦਮ ਚੱਕਣੇ ਹੁੰਦੇ ਆ, ਇਸ ਕਰਕੇ ਜੋ ਕਾਂਗਰਸ ਦਾ ਉਮੀਦਵਾਰ ਆ ਅਸੀਂ ਉਹਨੂੰ ਵੋਟ ਪਾਉਣੀ ਆ।
ਬਿਲਕੁਲ ਬਿਲਕੁਲ।
ਪਰ ਜਦੋਂ ਕਾਂਗਰਸ ਦਾ ਉਮੀਦਵਾਰ ਭਾਜਪਾ 'ਚ ਛਾਲ ਮਾਰ ਕੇ ਚਲਿਆ ਜਾਂਦਾ, ਫੇਰ ਵਪਾਰੀ ਵਰਗ ਕਹਿੰਦਾ, ਉਹ ਉਹਦੀ ਇਹ ਉਮੀਦ ਹੁੰਦੀ ਹੈ ਉਹਨਾਂ ਵਪਾਰੀਆਂ ਤੋਂ ਕਿ ਮੈਂ ਤੁਹਾਡੇ ਸਾਰੇ ਬੈਨੀਫਿਟਸ ਤੁਹਾਨੂੰ ਦਵਾਉਂਗਾ, ਪਰ ਵਪਾਰੀ ਵਰਗ ਦਾ ਭਰੋਸਾ ਤਾਂ ਟੁੱਟ ਜਾਂਦਾ ਨਾ, ਜਿਹੜਾ ਟੁੱਟ ਗਿਆ ਤਾਂ ਟੁੱਟ ਗਿਆ,
ਪ੍ਰਦੀਪ, ਵਪਾਰੀ ਵਰਗ ਵੀ ਲੈ ਲਓ, ਕੋਈ ਵੀ ਵਰਗ ਦਾ ਬੰਦਾ ਲੈ ਲਓ, ਹਾਂ, ਉਹ ਫਿਰ ਇੱਕ ਨਾ ਟਰਸਟ ਫੈਕਟਰ ਖਤਮ ਹੋ ਜਾਂਦਾ ਕਿ ਅਸੀਂ ਕਾਂਗਰਸ ਨੂੰ, ਦੇਖੋ ਹਰ ਇੱਕ ਨੇ ਆਪਣੀ ਆਪਣੀ ਇੱਕ ਪਾਰਟੀ ਰੱਖੀ ਹੁੰਦੀ ਹੈ,
ਕੋਈ ਵੀ ਵਰਗ ਦਾ ਲੈ ਲਓ। ਹੂੰ ਹੁਣ ਜੋ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਆ, ਉਹਨਾਂ ਦਾ ਇਹ ਹੁੰਦਾ ਕਿ ਕਿ ਇਹ ਤਾਂ ਪੰਥ ਦੀ ਗੱਲ ਕਰਦੇ ਆ, ਤਾਂ ਜਦੋਂ ਪੰਥ ਦੇ ਵਿਰੁੱਧ ਕੋਈ ਬਿਆਨ ਆ ਜਾਂਦਾ
ਉਹ ਪੱਕੇ ਸ਼੍ਰੋਮਣੀ ਅਕਾਲੀ ਦਲ ਦੇ ਹੀ ਨੇ। ਬਿਲਕੁਲ, ਬਸ ਫਿਰ ਉਹ ਛਲਾਂਗ ਮਾਰ ਜਾਂਦੇ ਨੇ,
ਫਿਰ ਉਹਨਾਂ ਦਾ ਭਰੋਸਾ ਟੁੱਟ ਜਾਂਦਾ।
ਭਰੋਸਾ ਟੁੱਟ ਜਾਂਦਾ ਹੈ।
ਹੁਣ ਬੀਤੇ ਦਿਨ, ਕੁਝ ਦਿਨ ਪਹਿਲਾਂ ਦੀ ਗੱਲ ਹੈ, ਲਾਲਜੀਤ ਭੁੱਲਰ ਨੇ ਅਰਵਿੰਦ ਕੇਜਰੀਵਾਲ ਦੀ ਤੁਲਨਾ ਕਰ ਦਿੱਤੀ।
ਹਾਂ, ਦੱਸੋ ਕਿ ਮਤਲਬ ਫਿਰ ਉਹੀ ਗੱਲ ਆ ਜਾਂਦੀ ਕਿ ਬੇਤੁਕੇ ਬਿਆਨ ਇਹ ਲੋਕ ਦਿੰਦੇ ਨੇ ਔਰ ਕਿਸ ਕੀ ਸੋਚ ਕੇ ਦਿੰਦੇ ਨੇ।
ਕੀ ਬਿਆਨ ਇਹ ਦਿੰਦੇ ਨੇ? ਹੁਣ ਪੰਥਕ ਸੀਟ ਤੋਂ ਤੁਸੀਂ ਲੜ ਰਹੇ ਹੋ, ਕਿ ਅਜਿਹਾ ਬਿਆਨ ਦੇਣ ਤੋਂ ਬਾਅਦ ਜਿਹੜੇ ਪੰਥਕ ਦੋ ਚਾਰ ਲੋਕ ਤੁਹਾਡੇ ਨਾਲ ਜੁੜੇ ਵੀ ਹੋਣਗੇ, ਸ਼ਾਇਦ ਤੁਹਾਡੀ ਪਾਰਟੀ ਦੇ ਨਾਮ ਕਰਕੇ ਜੁੜ ਗਏ, ਜੇ ਤੁਹਾਡੀ ਜ਼ੁਬਾਨ ਕਰਕੇ ਨਹੀਂ ਜੁੜੇ, ਉਹ ਵੀ ਛੱਡ ਕੇ ਚਲੇ ਜਾਣਗੇ।
ਬਿਲਕੁਲ
ਉਹ ਕਹਿਣਗੇ ਛੱਡੋ ਯਾਰ, ਕੀ ਵੋਟ ਪਾਉਣੀ ਆ, ਆਪਾਂ ਨੋਟਾ ਹੀ ਦੱਬ ਦਿੰਨੇ
ਉਹੀ ਹੈ ਨਾ ਪ੍ਰਦੀਪ, ਗੱਲ ਇਹ ਹੈ ਕਿ ਇਹਨਾਂ ਨੂੰ ਬਿਆਨ ਦੇਣ ਤੋਂ ਪਹਿਲੇ ਬਹੁਤ ਸੋਚਣਾ ਚਾਹੀਦਾ ਹੈ ਔਰ ਗੁਰੂਆਂ ਪੀਰਾਂ ਨੂੰ ਨਹੀਂ ਵਿੱਚ ਲਿਆਉਣਾ ਚਾਹੀਦਾ ਬਿਲਕੁਲ ਵੀ।
ਜੀ।
ਮਤਲਬ ਗੁਰੂਆਂ ਦੇ ਨਾਮ ਤਾਂ ਕਿਸੇ ਵੀ ਧਰਮ ਦਾ ਗੁਰੂ ਹੋਵੇ ਕੋਈ, ਉਹ ਨਾਮ ਵਿੱਚ ਨਹੀਂ ਆਉਣਾ ਚਾਹੀਦਾ।
ਹੁਣ ਇੱਕ ਪਾਸੇ ਤੁਸੀਂ ਬਿਆਨ ਕੌੜੇ ਦੇ ਰਹੇ ਹੋ, ਦੂਜੇ ਪਾਸੇ ਤੁਸੀਂ ਸਿਰਫ ਬਿਆਨਬਾਜ਼ੀ ਦੀ ਰਾਜਨੀਤੀ ਕਰ ਰਹੇ ਹੋ, ਮੁੱਦਿਆਂ ਦੀ ਗੱਲ ਨਹੀਂ ਕਰ ਰਹੇ।
ਹੂੰ ਬਿਲਕੁਲ।
ਤੀਜੀ ਗੱਲ ਇਹ ਕਿ ਤੁਸੀਂ ਪਾਰਟੀਆਂ ਬਦਲ ਰਹੇ ਹੋ ਬਾਰ-ਬਾਰ, ਅਜਿਹੇ ਦੇ ਵਿੱਚ ਵੋਟ ਪ੍ਰਤੀਸ਼ਤ ਤੇ ਅਸਰ ਪੈਣਾ ਹੀ ਪੈਣਾ ਸਰਬਜੀਤ ਜੀ।
ਮੈਂ ਤੁਹਾਨੂੰ ਦੱਸ ਰਿਹਾ ਜੀ, ਸੱਠ ਤੋਂ ਸੱਤਰ ਦੇ ਵਿੱਚ ਵਿੱਚ ਵੋਟ ਟਰਨ ਅਪ ਰਹੇਗਾ ਹੀ ਰਹੇਗਾ ਪੰਜਾਬ ਦਾ।
ਜੀ।
ਔਰ ਦੇਖਣਾ ਇਹ ਰਹੇਗਾ ਕਿ ਓਵਰਆਲ ਹਰ ਇੱਕ ਪਾਰਟੀ ਨੂੰ ਕਿੰਨਾ ਵੋਟ ਮਿਲਿਆ, ਟਰਨ ਅਪ ਰਿਹਾ।
ਹੂੰ ਜੀ।
ਅਗਰ ਸੱਠ ਤੋਂ ਸੱਤਰ, ਮੈਂ ਓਵਰਆਲ ਹਰ ਇੱਕ ਦੱਸ ਰਿਹਾ ਪਾਰਟੀ ਦੇ ਸੈਗਮੈਂਟ ਦਾ, ਪਰ ਇੰਡੀਵਿਜੂਅਲੀ ਅਗਰ ਦੇਖਿਆ ਜਾਏ ਕਾਂਗਰਸ ਨੂੰ ਕਿੰਨੇ ਪਰਸੈਂਟ ਵਧਿਆ, ਹਾਂ, ਕਿਹਦਾ ਅੱਠ ਰਹਿ ਜਾਣਾ, ਕਿਸ ਦਾ ਬਿਲਕੁਲ ਇਸ ਤਰ੍ਹਾਂ ਰਹਿ ਜਾਣਾ।
ਹੂੰ ਕਿਸੇ ਦਾ ਵੀਹ ਰਹਿ ਜਾਣਾ, ਕਿਸੇ ਦਾ ਪੰਦਰਾਂ ਰਹਿ ਜਾਣਾ। ਬਿਲਕੁਲ। ਹੂੰ
ਉਹ ਦੇਖਣ ਲਾਇਕ ਹੋਏਗਾ ਕਿ ਵੀ ਓਵਰਆਲ ਕੀ ਕੀ ਕਿਹੜੀ ਕਿਹੜੀ ਪਾਰਟੀ ਨੂੰ ਕਿੰਨਾ ਮਿਲਿਆ, ਤੇ ਫਿਰ ਆਪਾਂ ਉਸ ਤੇ ਐਨਾਲਾਈਜ਼ ਕਰ ਸਕਦੇ ਹਾਂ ਕਿ ਇਸ ਪਾਰਟੀ ਦਾ ਬੇਸ ਹੁਣ ਇੱਥੇ ਖਤਮ ਹੈ ਜਾਂ ਇਹਨਾਂ ਨੂੰ ਦੁਬਾਰਾ ਰੀਕਨਸਟਰਕਟ ਕਰਨ ਦੀ ਜ਼ਰੂਰਤ ਹੈਗੀ, ਪਾਰਟੀ ਖੜੀ ਕਰਨ ਦੀ।
ਹੂੰ ਜੀ।
ਹਾਂਜੀ
ਤਾਂ ਬਿਲਕੁਲ ਤਮਾਮ ਮੁੱਦਿਆਂ ਤੇ ਚਰਚਾ ਕੀਤੀ ਸਰਬਜੀਤ ਜੀ, ਔਰ ਇਸ ਵੇਲੇ ਜੋ ਇਲੈਕਸ਼ਨ ਚੱਲ ਰਿਹਾ, ਮੇਰੇ ਖਿਆਲ ਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ
ਬਿਲਕੁਲ ਜੀ।
ਫੈਸਲਾ ਕਰਨ 'ਚ ਬਹੁਤੀ ਦੇਰ ਨਹੀਂ ਲੱਗਿਆ ਕਰਨੀ। ਔਰ ਹੁਣ ਪਾਰਟੀਆਂ ਨੂੰ ਵੀ ਸਮਝਣ ਦੀ ਲੋੜ ਹੈ, ਸੋਚਣ ਦੀ ਲੋੜ ਹੈ ਕਿ ਜੇ ਵੋਟ ਪ੍ਰਤੀਸ਼ਤ ਐਤਕੀ ਘਟਿਆ ਤਾਂ ਇਹ ਸਿੱਖ ਹੋਊਗੀ, ਇਹ ਸਬਕ ਹੋਊਗਾ ਉਹਨਾਂ ਉਮੀਦਵਾਰਾਂ ਦੇ ਲਈ ਜੋ ਵਾਅਦੇ ਕਰਦੇ ਆ, ਨਿਭਾਉਂਦੇ ਨਹੀਂ, ਜਾਂ ਜੋ ਝੂਠ ਦੇ ਸਿਰ ਤੇ ਵੋਟ ਪਾਉਣਾ ਚਾਹੁੰਦੇ ਆ, ਜਾਂ ਜੋ ਪਾਰਟੀ ਬਦਲ ਕੇ ਇਹ ਸਮਝਦੇ ਆ ਕਿ ਅਸੀਂ ਜਿੱਤ ਜਾਂਗੇ, ਜਾਂ ਜੋ ਇੱਕ ਵਾਰੀ ਜਿੱਤ ਜਾਂਦੇ ਆ ਤੇ ਮੁੜ ਕੇ ਸ਼ਕਲ ਨਹੀਂ ਵਿਖਾਉਂਦੇ।
ਬਿਲਕੁਲ। ਬਿਲਕੁਲ। ਬਿਲਕੁਲ, ਲੋਕਾਂ ਦੇ ਭਰੋਸੇ ਨੂੰ ਜੋ ਇੱਕ ਠੇਸ ਲੱਗਦੀ ਹੈ, ਉਹ ਗੱਲ ਅਲੱਗ ਆ ਜਾਂਦੀ ਹੈ ਫਿਰ।
ਬਿਲਕੁਲ। ਤਾਂ ਇਸ ਵਾਰ ਦੇ ਵੋਟ ਪ੍ਰਤੀਸ਼ਤ ਕਾਫੀ ਜ਼ਿਆਦਾ ਗੰਭੀਰਤਾ ਦੇ ਨਾਲ ਦੇਖਣ ਵਾਲੇ ਨੇ ਔਰ ਇੰਟਰਸਟਿੰਗ ਵੀ ਹੋਣ ਵਾਲੇ ਨੇ ਤੇ ਫਿਊਚਰ ਵੀ ਡਿਸਾਈਡ ਕਰਨ ਵਾਲੇ ਨੇ। ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਵੋਟ ਦਾ ਇਸਤੇਮਾਲ ਜ਼ਰੂਰ ਕਰੋਗੇ, ਚਾਹੇ ਗਰਮੀ ਹੈ, ਚਾਹੇ ਕਿੱਦਾਂ ਦਾ ਵੀ ਮੌਸਮ ਹੈ, ਧੁੱਪ ਨਿਕਲਣ ਤੋਂ ਪਹਿਲਾਂ ਜਾਓ ਜਾਂ ਵੋਟ ਖਤਮ ਹੋਣ ਤੋਂ VOTING ਖਤਮ ਹੋਣ ਤੋਂ ਪਹਿਲਾਂ ਚਲੇ ਜਾਓ, ਪਰ ਆਪਣੇ ਵੋਟ ਦਾ ਇਸਤੇਮਾਲ ਆਪਣੇ ਪਰਿਵਾਰ ਦੇ ਨਾਲ ਜਾ ਕੇ ਜ਼ਰੂਰ ਕਰੋ ਤਾਂ ਕਿ ਪੰਜਾਬ ਦਾ ਤੇ ਭਾਰਤ ਦਾ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਸੁਰੱਖਿਅਤ ਹੋ ਸਕੇ। ਤਾਂ ਦੋਸਤੋ, ਜਲਦ ਹੋਵੇਗੀ ਮੁਲਾਕਾਤ ਨਵੇਂ ਮੁੱਦਿਆਂ ਦੇ ਨਾਲ, ਨਵੀਂ ਚਰਚਾ ਦੇ ਨਾਲ। ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Satta Dangal ਸਿਰਫ Public Guardian News ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।